ਆ ਗਿਆ ਘਰ। ਪਤਾ ਨਹੀਂ ਕੀ ਕਹਤਾ ਹੈ ਜਾਂ ਮੇਰੀ ਮਾਂ ਨੂੰ। ਨਾ ਜੇ ਗੁੱਸਾ ਸੀ ਮਾੜਾ ਮੋਟਾ ਕਹਿ ਦਿੰਦੇ, ਚੱਲ ਐਂ ਤਾਂ ਸੋਚ ਲੈਂਦੇ ਵੀ ਕਿੰਨਾ ਟਾਈਮ ਇੱਥੇ ਰਹਿ ਕੇ ਗਈ ਹੈਗੀ। ਹੁਣ ਤਾਂ ਮਾਫੀ ਵੀ ਮੰਗ ਲਈ ਸੀ ਵਿਚਾਰੀ ਨੇ। ਕੋਈ ਗੱਲ ਨਹੀਂ, ਮੈਂ ਪੁੱਛਦੀ ਹਾਂ ਹੁਣ ਤਾਂ ਜਾ ਕੇ।
ਮਸਾਂ ਧੁੱਪ ਦੇਖਣ ਨੂੰ ਮਿਲੀ ਆ। ਇੱਥੇ ਹੀ ਬੈਠੀ ਰਹਿੰਦੀ ਸੀਗੀ। ਜਿੰਨਾ ਟਾਈਮ ਭੂਆ ਰਹੀ ਆ ਨਾ, ਬਾਹਰ ਨਿਕਲਣ ਨੂੰ ਤਾਂ ਦਿਲ ਹੀ ਨਹੀਂ ਸੀਗਾ ਕਰਦਾ। ਕੁਛ ਨਾ ਕੁਛ ਉਰੇ ਭੜਥੂ ਪਾਈ ਰੱਖਦੀ ਸੀ। ਆਪਦੇ ਘਰੇ ਕਿਹੜਾ ਜਾ ਕੇ ਕੱਟਣੀ ਆ ਉਹਨੇ, ਲੜ ਕੇ ਵੀ ਨਹੀਂ ਪਤਾ ਫੇਰ ਦੋ ਦਿਨਾਂ ਨੂੰ ਉਰੀ ਆ ਜੇ। ਸੱਚ ਬਾਈ ਕਹਿੰਦਾ ਸੀਗਾ ਵੀ ਮੈਂ ਲੱਕੀ ਨਾਲ ਕੇ ਗੱਲ ਕਰੂੰਗਾ। ਕੀ ਗੱਲ ਕਰਨੀ ਆ ਉਹਨੇ ਇਹੋ ਜਿਹੀ? ਨਾ ਹੀ ਹਜੇ ਤੱਕ ਆਏ, ਇੰਨਾ ਟਾਈਮ ਲਾਤਾ। ਚੱਲ ਕੋਈ ਨਾ, ਕੋਈ ਘਰ ਦੀ ਗੱਲ ਕਰਨੀ ਹੋਣੀ। ਹੁਣ ਤਾਂ ਭੂਆ ਵੀ ਨਹੀਂ ਹੈਗੀ, ਜਾਂ ਕੋਈ ਜ਼ਮੀਨ ਲੈਣੀ ਹੋਣੀ। ਹੋਰ ਤਾਂ ਵੀਰਾ ਕੋਈ ਵੱਧ ਘੱਟ ਗੱਲ ਕਰਦਾ ਨਹੀਂ। ਪਰ ਜੇ ਭੂਆ ਇੱਥੇ ਦੋ ਦਿਨ ਹੋਰ ਰਹਿ ਜਾਂਦੀ ਨਾ, ਉਹ ਦੁਬਾਰੋਂ ਸਾਂਝੇ ਵਿਹੜੇ ਤੋਂ ਕੰਧਾਂ ਕਢਾ ਕੇ ਜ਼ਰੂਰ ਜਾਂਦੀ। ਪਰ ਹੁਣ ਤਾਂ ਉੱਥੇ ਹੀ ਰਹੇ, ਕਦੇ ਨਾ ਆਵੇ ਉਰੇ ਤਾਂ। ਜਿਹੜਾ ਤਿੱਥ ਤਿਉਹਾਰ ਹੁੰਦਾ ਆਪੇ ਦੇ ਆਇਆ ਕਰਾਂਗੇ। ਜੱਸੀ ਤੁਰੀ ਆਉਂਦੀ ਆ, ਇਹ ਕਿਵੇਂ ਆ ਗਈ? ਇਹ ਤਾਂ ਇੱਥੇ ਆ ਕੇ ਖੁਸ਼ ਹੀ ਨਹੀਂ ਹੁੰਦੀ। ਕਿਵੇਂ ਜੱਸੀ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਠੀਕ ਆ?
ਹਾਂ ਵਧੀਆ।
ਬਹਿ ਜਾ, ਪਾਣੀ ਲੈ ਕੇ ਆਵਾਂ?
ਨਾ ਬਸ, ਪਾਣੀ ਨਹੀਂ ਪੀਣਾ ਹੈਗਾ।
ਹਾਂ।
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕੀ ਹੋ ਗਿਆ? ਆਉਣ ਸਾਰੀ ਗੱਲਾਂ। ਹੋਰ ਦੱਸ ਤੂੰ, ਘਰੇ ਠੀਕ ਆ ਤੇਰੇ ਭਾਬੀ ਵਰਗੇ?
ਹਾਂ, ਉਹ ਤਾਂ ਸਾਰੇ ਠੀਕ ਨੇ, ਬਸ ਮੇਰੀ ਮੰਮੀ ਠੀਕ ਨਹੀਂ ਹੈਗੀ ਭਾਬੀ।
ਕੀ ਹੋਇਆ ਭੂਆ ਨੂੰ, ਬਿਮਾਰ ਹੋ ਗਈ?
ਨਾ ਨਾ, ਬਿਮਾਰ ਤਾਂ ਕਾਹਨੂੰ ਹੋ ਗਈ। ਤੁਸੀਂ ਪਤਾ ਨਹੀਂ ਹੈ ਕੀ ਕਹਤਾ ਮੇਰੀ ਮੰਮੀ ਨੂੰ, ਉਹ ਤਾਂ ਕੱਲ ਦੀ ਰੋਣ ਹੀ ਨਹੀਂ ਹਟਦੀ ਹੈਗੀ।
ਪਰ ਅਸਾਂ ਕੁਛ ਵੀ ਨਹੀਂ ਕਿਹਾ ਹੈਗਾ।
ਕਿਹਾ ਤਾਂ ਕਿਉਂ ਨਹੀਂ ਹੈਗਾ ਭਾਬੀ, ਕਿਹਾ ਤਾਂ ਹੋਊਗਾ। ਮੇਰੀ ਮੰਮੀ ਪਹਿਲਾਂ ਤਾਂ ਐ ਕਦੇ ਹੋਈ ਨਹੀਂ ਹੈਗੀ। ਕੱਲ ਪਤਾ ਨਹੀਂ ਉਹਨੂੰ ਆ ਕੇ ਕੀ ਹੋ ਗਿਆ, ਜਦੋਂ ਦੀ ਇੱਥੋਂ ਦੀ ਗਈ ਹੈਗੀ ਰੋਣ ਹੀ ਨਹੀਂ ਹਟਦੀ ਹੈਗੀ, ਨਾ ਕੋਈ ਗੱਲ ਦੱਸਦੀ ਆ।
ਗੱਲ ਤਾਂ ਜੱਸੀ, ਤੂੰ ਇਸ ਘਰ ਦੀ ਸਾਂਝੀ ਕੁੜੀ ਆ, ਅਸੀਂ ਤੈਨੂੰ ਕੁਛ ਨਹੀਂ ਕਹਿ ਸਕਦੇ। ਤੂੰ ਨਾ ਭੂਆ ਨੂੰ ਆਪ ਹੀ ਪੁੱਛ ਲੈ ਵੀ ਕੀ ਗੱਲ ਹੋਈ ਆ।
ਗੱਲ ਤਾਂ ਭਾਬੀ ਮੈਨੂੰ ਸਾਰਾ ਪਤਾ ਹੀ ਆ, ਪਰ ਜੇ ਮੇਰੀ ਮਾਂ ਨੇ ਸਾਨੂੰ ਕੁਝ ਕਹਿ ਵੀ ਦਿੱਤਾ ਸੀ ਤਾਂ ਕਿ ਪਹਾੜ ਟੁੱਟ ਗਿਆ ਸੀ? ਉਹਦਾ ਸੁਭਾਅ ਹੀ ਐਵੇਂ ਦਾ, ਖੁੱਲੇ ਸੁਭਾਅ ਦੀ ਹੈ, ਕੁਛ ਨਾ ਕੁਛ ਕਹਿ ਦਿੰਦੀ ਹੈਗੀ। ਤੁਸੀਂ ਵੀ ਨਹੀਂ ਚੱਲਦੇ ਹੈਗੇ, ਤੁਸੀਂ ਵੀ ਅੱਗੋਂ ਉਹਨੂੰ ਪੁੱਠਾ ਬੋਲੇ ਹੋਵੋਗੇ।
ਨਾ ਨਾ ਜੱਸੀ, ਅਸੀਂ ਪੁੱਠਾ ਕੀ ਬੋਲਣਾ ਏ? ਬਸ ਤੇਰੇ ਵੀਰੇ ਹੋਣਾ ਨਾਲ ਹੀ ਗੱਲ ਆ, ਜਿਹੜੀ ਵੀ ਗੱਲ ਆ, ਅਸੀਂ ਤਾਂ ਕੁਛ ਨਹੀਂ ਬੋਲਦੇ ਹੈਗੇ।
ਵੀਰੇ।
ਭੂਆ ਆਪ ਹੀ ਨਾ ਪੁੱਠੇ ਸਿੱਧੇ ਕੰਮ ਕਰਨੋਂ ਹਟਦੀ ਨਹੀਂ ਹੈਗੀ। ਇੱਕੋ ਹੀ ਗੱਲ, ਅੱਡ ਹੋ ਜਾਓ, ਅੱਡ ਹੋ ਜਾਓ। ਜਦੋਂ ਸਾਡਾ ਸਾਂਝਾ ਵਿਹੜਾ ਸੀ, ਕਾਹਦੇ ਲਈ ਕੰਧਾਂ ਕੱਢਣੀਆਂ ਨੇ?
ਚੱਲ ਫਿਰ ਕੋਈ ਨਾ, ਤੁਸੀਂ ਉਹਨੂੰ ਊਂ ਸਮਝਾ ਦਿੰਦੇ, ਪਿਆਰ ਨਾਲ ਸਮਝਾ ਦਿੰਦੇ, ਐਡੀ ਵੀ ਕੀ ਗੱਲ ਸੀ।
ਬਥੇਰਾ ਸਮਝਾਇਆ ਜੱਸੀ, ਸਮਝਦੀ ਨਹੀਂ ਹੈਗੀ ਭੂਆ, ਪਤਾ ਨਹੀਂ ਉਹਦਾ ਕੀ ਚਾਹੁੰਦੀ ਆ। ਆ ਹੁਣ ਲੱਕੀ ਨੂੰ ਆਪਦੇ ਪਿੱਛੇ ਲਾਇਆ ਹੋਇਆ, ਕਹਿੰਦੀ ਮੈਂ ਕੋਈ ਰੂੜੀ ਵਾਲੀ ਥਾਂ ਏ ਉਹ ਤੇਰੇ ਨਾਲ ਕਰਾਉਂਗੀ।
ਨਾ ਨਾ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੇਰੀ ਮੰਮੀ ਦੇ ਨਾਲ ਜਿਹੜਾ ਥਾਂ ਸੀਗਾ ਉਹ ਤੁਹਾਡੇ ਨਾਮ ਕਦੋਂ ਦਾ ਕਰਵਾਤਾ, ਹੁਣ ਤਾਂ ਕੋਈ ਥਾਂ ਹੀ ਨਹੀਂ ਹੈਗਾ।
ਨਾ ਜੇ ਉਹਦੇ ਨਾਮ ਕੋਈ ਥਾਂ ਨਹੀਂ ਹੈਗੀ, ਫਿਰ ਸਾਡੇ ਘਰੇ ਕਾਹਤੋਂ ਫਰਕ ਪਵਾਉਂਦੀ ਆ? ਲੱਕੀ ਨੂੰ ਕਹਿ ਦਿੰਦੀ ਮੈਂ ਤੇਰੇ ਨਾਲ ਰੂੜੀ ਵਾਲਾ ਥਾਂ ਕਰਾਉਂ, ਤੇ ਦੀਪ ਵੀਰੇ ਨੂੰ ਕਹਿ ਦਿੰਦੀ ਤੇਰੇ ਨਾਲ ਕਰਾਉਂ। ਕੀ ਗੱਲ ਐ ਇਹ?
ਗੱਲ ਤਾਂ ਕੋਈ ਵੀ ਨਹੀਂ ਹੈਗੀ, ਤੁਸੀਂ ਵੀ ਚੱਲਦੇ ਨਹੀਂ ਹੈਗੇ ਨਾ, ਫਿਰ ਕਿੱਡੀ ਗੱਲ ਹੋ ਗਈ ਜੇ ਕਹਿਤਾ ਸੀਗਾ।
ਨਾ ਜਦੋਂ ਭੈਣੇ ਇਹਦੇ ਕੋਲ ਕੋਈ ਘਰ ਨਹੀਂ ਹੈਗਾ, ਕੋਈ ਥਾਂ ਨਹੀਂ ਹੈਗਾ, ਕੋਈ ਰੂੜੀ ਵਾਲਾ ਵਾਸਤਾ ਨਹੀਂ, ਫਿਰ ਫਿਰ ਇਹਨਾਂ ਦੋਹਾਂ ਭਾਈਆਂ ਚ ਕਾਹਤੋਂ ਫਰਕ ਪਵਾਉਂਦੀ ਆ? ਤੂੰ ਸੋਚ ਕੇ ਦੇਖ, ਜੇ ਤੇਰੀਆਂ ਦੋਨੇ ਭਾਬੀਆਂ ਅੱਡੋ ਪਾਟ ਹੋ ਜਾਣ ਤੇ ਤੁਹਾਨੂੰ ਮੂੰਹ ਨਾ ਲਾਉਣ, ਤੁਸੀਂ ਕੀ ਸੋਚੋਗੇ? ਚੰਗਾ ਲੱਗੂ ਤੁਹਾਨੂੰ ਉਹ ਘਰ 'ਚ ਰਹਿਣਾ?
ਨਹੀਂ ਚੰਗਾ ਲੱਗਦਾ ਹੈਗਾ ਭਾਬੀ, ਮੈਂ ਮੰਨਦੀ ਹਾਂ, ਚਲ ਮੰਮੀ ਦੀ ਗਲਤੀ ਹੈ, ਤੁਸੀਂ ਪਿਆਰ ਨਾਲ ਸਮਝਾ ਦਿੰਦੇ ਉਹਨੂੰ, ਗੱਲ ਤਾਂ ਇਹ ਹੈ।
ਪਿਆਰ ਜੱਸੀ, ਪਿਆਰ ਨਾਲ ਸਮਝਾਉਣ ਨੂੰ ਕਿਹੜਾ ਉਹ ਨਿਆਣੀ ਆ? ਕਿਉਂ ਇਹ ਜਿਹੇ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੀ ਆ? ਮੈਨੂੰ ਤਾਂ ਲੱਗਦਾ ਤੇਰੀਆਂ ਭਾਬੀਆਂ ਨਾਲ ਵੀ ਬਣਾਉਂਦੀ ਨਹੀਂ ਹੈਗੀ, ਜਿਹੜਾ ਇੱਥੇ ਆ ਕੇ ਉਹ ਅੱਗ ਲਾਉਂਦੀ ਆ।
ਚੱਲ ਕੋਈ ਨਾ, ਉਹ ਤਾਂ ਜਿਹੀ ਜੀ ਬਣਦੀ ਹੈ ਚਾਹੇ ਨਹੀਂ ਬਣਦੀ ਹੈਗੀ, ਉਹਦਾ ਸਾਨੂੰ ਕੋਈ ਮਤਲਬ ਨਹੀਂ ਹੈਗਾ ਭਾਬੀ, ਸਾਡੇ ਘਰ ਦੀ ਗੱਲ ਆ ਤਾਂ।
ਫਿਰ ਸਾਡੇ ਵੀ ਤਾਂ ਘਰ ਦੀ ਗੱਲ ਆ ਜੱਸੀ, ਹੁਣ ਤੂੰ ਮਿੰਟ 'ਚ ਕਹਿਤਾ ਵੀ ਮੇਰੀ ਮੰਮੀ ਨੂੰ ਇਹੋ ਜਿਹਾ ਕੀ ਕਹਿਤਾ, ਅਸੀਂ ਕੀ ਕਹਿਣਾ? ਸਾਨੂੰ ਟਿਕਣੇ ਨਹੀਂ ਦਿੰਦੀ ਹੈਗੀ। ਭੂਆ ਹੁੰਦੀ ਆ ਰਾਹ ਸਿਰ ਦੀ ਹੁੰਦੀ ਆ, ਐ ਥੋੜੀ ਆ। ਨਾ ਸਾਡੇ ਘਰੇ ਕਾਹਤੋਂ ਉਹ ਵਾਧੂ ਦੇ ਪਵਾੜੇ ਪਵਾਈ ਜਾਂਦੀ ਆ?
ਨਾ ਕੀ ਪਵਾੜੇ ਪਾਉਂਦੀ ਹੈ ਭਾਬੀ ਮੇਰੀ ਮੰਮੀ, ਉਹ ਤਾਂ ਇੰਨੀ ਚੰਗੀ ਹੈਗੀ, ਉਹ ਤਾਂ ਊਈਂ ਨਹੀਂ ਕਿਸੇ ਨੂੰ ਕੁਝ ਕਹਿੰਦੀ ਹੈਗੀ। ਤੁਸੀਂ ਅੱਡ ਹੋਣਾ ਹੋਊਗਾ ਤਾਂ ਮੇਰੀ ਮਾਂ ਬਦਨਾਮ ਹੋ ਰਹੀ ਹੈ ਵਾਧੂ ਦੇ ਵਿੱਚ।
ਅੱਛਾ, ਤੇਰੀ ਮਾਂ ਤਾਂ ਜੱਸੀ ਬਾਹਲੀ ਚੰਗੀ ਆ, ਕਾਹਨੂੰ ਅੰਤ ਨੇ ਉਹਦੇ? ਸਾਡੇ ਸਾਂਝੇ ਵਿਹੜੇ 'ਚ ਨਾ ਦੋ ਘਰ ਮਿੰਟਾਂ 'ਚ ਬਣਾ ਗਈ ਉਹ, ਤੈਨੂੰ ਤਾਂ ਪਤਾ ਵੀ ਨਹੀਂ ਹੋਣਾ ਗੱਲ ਦਾ ਕਿ ਪਤਾ ਏ?
ਕਿੱਥੇ ਬਣਾ ਕੇ, ਮੈਨੂੰ ਤਾਂ ਕੰਧ ਦੀਂਦੀ ਨਹੀਂ ਹੈਗੀ ਤੁਹਾਡੇ ਘਰੇ ਕਿਤੇ।
ਉਹ ਤਾਂ ਜਦੋਂ ਸਾਨੂੰ ਪਤਾ ਲੱਗ ਗਿਆ ਨਾ ਉਹਦੇ ਕਰਤੂਤਾਂ ਦਾ, ਤਾਂ ਅਸੀਂ ਦੋਨੇ ਦੇ ਘਰ ਫੇਰ ਉਵੇਂ ਇੱਕ ਹੋ ਗਏ।
ਮਾੜੀ ਜਿਹੀ ਸੋਚ ਸਮਝ ਕੇ ਬੋਲ ਭਾਬੀ ਵੀ ਤੂੰ ਕਿਹਨੂੰ ਬੋਲ ਰਹੀ ਹੈਗੀ।
ਬੋਲਦੀ ਆ, ਮੈਨੂੰ ਪਤਾ, ਮੈਂ ਮੇਰੀ ਭੂਆ ਸੱਸ ਨੂੰ ਬੋਲਦੀ ਆ।
ਭੂਆ ਸੱਸ ਨੂੰ ਫਿਰ ਦੇਖ ਕੇ ਬੋਲਣਾ ਮਾੜਾ ਜਿਹਾ, ਮੈਂ ਉਹਦੀ ਧੀ ਆ, ਮੇਰੇ ਬੋ- ਬੈਠੇ ਤੇ ਤੂੰ ਐ ਬੋਲੀ ਜਾਂਦੀ ਆ ਉਹਨੂੰ।
ਤੇ ਜੱਸੀ, ਤੂੰ ਵੀ ਤੇਰੀ ਮਾਂ ਦੀ ਗਲਤੀ ਕੱਢ ਸਕਦੀ ਆ ਵੀ ਉਰੇ ਮੇਰੀ ਮੰਮੀ ਮਾੜੀ ਆ, ਤੂੰ ਤਾਂ ਉਹਦੀ ਸਪੋਰਟਾਂ ਲੈ ਕੇ ਬਹਿ ਗਈ।
ਜੇ ਮੇਰੀ ਮੰਮੀ ਮਾੜੀ ਹੁੰਦੀ ਨਾ ਤਾਂ ਰੋਂਦੀ ਨਾ ਜਾ ਕੇ, ਮੈਨੂੰ ਪਤਾ ਮੇਰੀ ਮੰਮੀ ਦੀ ਕੋਈ ਗਲਤੀ ਨਹੀਂ ਹੈਗੀ।
ਲੈ ਰੋਣਾ ਤਾਂ ਉਹਦੇ ਉੱਪਰੇ ਪਿਆ ਰਹਿੰਦਾ, ਜੇ ਉਹ ਰੋਵੇ ਨਾ ਨਾ ਤਾਂ ਆਹ ਪਵਾੜੇ ਨਾ ਪਵਾਵੇ, ਉਹਦੇ ਰੋਣੇ ਨੇ ਤਾਂ ਸਾਰੇ ਪਵਾੜ ਪਾਏ ਹੋਏ ਨੇ।
ਕੋਈ ਨਹੀਂ ਪਵਾਏ ਹੈਗੇ, ਤੁਹਾਡੇ ਆਪਦੇ ਲੱਛਣ ਨਹੀਂ ਹੈਗੇ ਬਸਣ ਵਾਲੇ, ਨਾ ਵਿਚਾਰੀ ਦੇ ਉਹਦੇ ਲਾਤਾ ਚੱਕ ਕੇ।
ਲੈ ਬਸ ਨੂੰ ਕਿਹੜਾ ਅਸੀਂ ਭੈਣੇ ਭੱਜੀਆਂ ਜਾਂਦੀਆਂ, ਚੰਗੇ ਭਲਾ ਤਾਂ ਆਪਦੇ ਘਰੇ ਰਹਿਨੀ ਐ। ਸਰਬੀ ਉਹ ਬਿਮਾਰ ਪਈ ਰਹਿੰਦੀ ਆ, ਉਹਨੂੰ ਅੱਡ ਉਂਗਲਾਂ ਲਾਤੀਆਂ, ਮੈਨੂੰ ਅੱਡ। ਆਖੇ ਸਰਬੀ ਦਾ ਕੰਮ ਨਹੀਂ ਕਰਦੀ ਰੀਤ, ਉਹਨੂੰ ਕਹਤਾ ਵੀ ਰੀਤ ਅਹ ਸਾਰਾ ਚੁੱਲ੍ਹਾ ਚੌਂਕਾ ਸਾਂਭਦੀ, ਉਹ ਕੱਲੀ ਖਾਂਦੀ ਆ।
ਚੱਲ ਛੱਡ ਭਾਬੀ, ਭੂਆ ਨਾਲ ਤਾਂ ਤੁਹਾਡਾ ਗੁੱਸਾ ਹੈਗਾ ਮੈਨੂੰ ਪਤਾ ਚੱਲ, ਪਰ ਐਂ ਦੱਸ ਮੇਰੇ ਭਰਾ ਦੇ ਵਿਆਹ 'ਚ ਕਿਉਂ ਨਹੀਂ ਆਏ, ਉਹਦੇ ਨਾਲ ਕੀ ਗੁੱਸਾ ਸੀ?
ਨਾ ਗਏ ਕਿਉਂ ਨਹੀਂ ਹੈਗੇ ਭੈਣੇ? ਪੈਲਸ 'ਚ ਗਏ ਤਾਂ ਸੀਗੇ।
ਪੈਲਸ 'ਚ? ਪੈਲਸ 'ਚ ਤਾਂ ਭਾਬੀ ਸੱਤ ਬਗਾਨਾ ਵੀ ਆ ਜਾਂਦਾ ਹੁੰਦਾ।
ਨਾਨਕੇ ਤਾਂ ਘਰੇ ਆਉਂਦੇ ਹੁੰਦੇ ਨੇ ਨਾ।
ਆਉਂਦੇ ਹੁੰਦੇ ਨੇ ਘਰੇ, ਇੰਨਾ ਸ਼ੁਕਰ ਹੈ ਜੇ ਭੂਆ ਉੱਥੇ ਹੈ ਨਹੀਂ ਸੀ ਪੈਲਸ 'ਚ, ਨਹੀਂ ਸਾਡਾ ਪਤਾ ਨਹੀਂ ਕੀ ਜਲੂਸ ਕੱਢਦੀ। ਫੁੱਫੜ ਦੇਖ ਲੈ, ਉਹਦੇ ਅਸੀਂ ਮਗਰ ਮਗਰ ਫਿਰਦੇ ਰਹੇ ਆਂ ਵੀ ਸਤਿ ਸ਼੍ਰੀ ਅਕਾਲ ਕਰਾਂਗੇ, ਸਾਡੇ ਮੂਹਰੇ ਮੂਹਰੇ ਫਿਰੀ ਗਿਆ ਵੀ ਜਿਵੇਂ ਲੁਕਣ ਮਿੱਚੀ ਖੇਡਦਾ ਹੁੰਦਾ ਏ।
ਲੋਕ
ਸਿਆਣਾ ਬੰਦਾ ਇੰਨਾ ਤਾਂ ਸੋਚਦਾ ਹੀ ਆ।
ਨਾ ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ।
ਹੂੰ, ਕਾਹਨੂੰ ਪਤਾ ਲੱਗਦਾ।
ਜਿਹੜੇ ਹਿਸਾਬ ਨਾਲ ਤੁਸੀਂ ਗੱਲਾਂ ਕਰਦੇ ਹੋ ਫਿਰ ਤਾਂ ਅਸੀਂ ਬਾਹਲੇ ਮਾੜੇ ਹੋ ਗਏ।
ਨਾ ਨਾ ਭੈਣੇ, ਤੁਸੀਂ ਤਾਂ ਬਾਹਲੇ ਚੰਗੇ ਹੋ, ਮਾੜੇ ਤਾਂ ਅਸੀਂ ਆ ਜਿਨ੍ਹਾਂ ਨੂੰ ਬੁਲਾਇਆ ਵੀ ਨਹੀਂ ਹੈਗਾ, ਫਿਰ ਵੀ ਅਸੀਂ ਨੀਵੇਂ ਹੋ ਕੇ ਤੁਹਾਡੇ ਵਿਆਹ ਤੇ ਗਏ। ਨਾਲੇ ਐ
ਨਾ ਬੁਲਾਇਆ ਕਿਉਂ ਨਹੀਂ ਹੈਗਾ? ਬੁਲਾਇਆ ਤਾਂ ਸੀ ਭਾਬੀ।
ਬੁਲਾਇਆ ਸੀਗਾ ਭੂਆ ਨੇ, ਪਰ ਐਂ ਕਿਹਾ ਸੀ ਵੀ ਜੇ ਦਸ ਤੋਲੇ ਸੋਨਾ ਪਾਉਂਗੇ ਨਾ, ਦਸ ਤੋਲੇ ਸੋਨਾ ਹੀ ਬਣ ਜਾਂਦਾ ਹੁੰਦਾ ਏ, ਤੇਰੇ ਵਿਆਹ ਤੇ ਕਰ ਦਾਂਗੇ ਅਸੀਂ।
ਨਾ ਫਿਰ ਪਾ ਦਿੰਦੇ, ਫਿਰ ਕਿੱਡੀ ਗੱਲ ਸੀ, ਨਾਨਕੇ ਸੀ ਬਈ ਤੁਸੀਂ।
ਨਾਨਕੇ ਨਾ ਦੋ ਚਾਰ ਲੱਖ ਲਾਉਂਦੇ ਹੁੰਦੇ ਨੇ, ਜਿਹੜੇ ਤਕੜੇ ਨਾਨਕੇ ਚਾਰ ਲੱਖ ਲਾ ਦੇਣਗੇ। ਜਿਵੇਂ ਦੇ ਅਸੀਂ ਅਸੀਂ ਤਾਂ ਲੱਖ ਰੁਪਇਆ ਲਾਉਣ ਵਾਲੇ ਸੀਗੇ, ਭੂਆ ਨੇ ਤਾਂ ਮੂੰਹ ਅੱਡ ਕੇ ਦਸ ਲੱਖ ਕਹਿਤਾ।
ਤੁਸੀਂ ਤਾਂ ਲੱਖ ਰੁਪਇਆ ਵੀ ਨੀ ਲਾਇਆ ਹੈਗਾ।
ਲੱਖ ਦਸ ਤਾਂ ਭੂਆ ਨੇ ਐਂ ਕਹਤਾ ਜਿਵੇਂ ਅਸੀਂ ਨਿੰਮ ਤੋਂ ਤੋੜ ਕੇ ਫੜਾਉਣਾ ਹੁੰਦਾ ਵੀ ਲੈ ਭੂਆ।
ਨਾ ਭਾਬੀ, ਫਿਰ ਤੁਸੀਂ ਲਾਰਾ ਕਾਹਤੋਂ ਲਾਇਆ ਸੀ? ਉਹ ਤਾਂ ਕਹਿੰਦੇ ਸੀ ਦੇ ਦਾਂਗੇ ਪੈਸੇ, ਫਿਰ ਤੁਸੀਂ ਵਿਆਹ 'ਚ ਆਏ ਵੀ ਨਹੀਂ, ਜੇ ਆਏ ਤਾਂ ਪੈਲਸ 'ਚ।
ਲਾਰਾ ਤਾਂ ਭੈਣੇ ਅਸੀਂ ਤਾਂ ਲਾਤਾ, ਸਾਡੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਸੀਗੇ ਭੈਣੇ, ਆਹ ਬੰਨੇ ਤੁਹਾਡੇ ਅੱਗੇ ਹੱਥ, ਜਿੰਨੇ ਤੁਸੀਂ ਪੈਸੇ ਮੰਗ ਲਏ ਤਾਂ ਅਸੀਂ ਲਾਰਾ ਲਾਤਾ। ਨਾਲੇ ਰਹੀ ਗੱਲ ਲਾਰੇ ਦੀ, ਤੇਰੇ ਭਰਾਵਾਂ ਨੇ ਨਾ ਜਾਣ ਨਹੀਂ ਦਿੱਤਾ। ਲੱਕੀ ਤਾਂ ਐਂ ਕਹਿੰਦਾ ਸੀ ਵੀ ਪੈਲਸ 'ਚ ਵੀ ਨਾ ਜਾਓ, ਵੀ ਲੋੜ ਨਹੀਂ ਹੈਗੀ ਜਾਣ ਦੀ, ਉਹ ਵੀ ਅਸੀਂ ਉੱਤੋਂ ਦੀ ਹੋ ਕੇ ਗਏ ਆ।
ਅੱਛਾ, ਲੱਕੀ ਵੀ ਐਵੇਂ ਕਹਿੰਦਾ ਸੀ ਉਦੋਂ ਕਿਤੇ?
ਬਾਕੀ ਆਪੇ ਗੱਲ ਕਰ ਲਈ ਲੱਕੀ ਨਾਲ, ਨਾਲੇ ਦੀਪ ਨਾਲ।
ਮੈਨੂੰ ਕੀ ਲੋੜ ਉਹਨਾਂ ਨਾਲ ਗੱਲ ਕਰਨ ਦੀ, ਜਦੋਂ ਤੁਹਾਨੂੰ ਰੋਕ ਕੇ ਦਿੱਤਾ ਉਹਨਾਂ ਨੇ। ਉਦੋਂ ਲੱਕੀ ਤਾਂ ਕਿਵੇਂ ਕਰਦਾ ਸੀ ਆਪਦੇ ਵਿਆਹ ਵੇਲੇ ਵੀ ਭੂਆ ਛੇਤੀ ਆ ਜਾ, ਗਿਆਰਾਂ ਦਿਨ ਪਹਿਲਾਂ ਹੀ ਆ ਜੀ ਵਿਆਹ 'ਚ।
ਭੂਆ ਤਾਂ ਸਾਰੀਆਂ ਹੀ ਪਹਿਲਾਂ ਆਉਂਦੀਆਂ ਹੁੰਦੀਆਂ ਨੇ, ਅਸੀਂ ਵੀ ਸੱਤ ਸੱਤ ਸੂਟ ਸਮਾਏ ਸੀਗੇ ਵੀ ਜਾਗੋ ਕੱਢਾਂਗੀਆਂ। ਤੁਸੀਂ ਸਾਡੇ ਚਾਏ ਪਿੱਛੇ ਰੋਲ ਤੇ ਇੰਨੀ ਮੰਗ ਕਰਕੇ, ਇਹਨੇ ਤਾਂ ਕੋਈ ਕੁੜੀ ਦਾ ਦਾਜ ਨਹੀਂ ਮੰਗਦਾ ਹੈਗਾ ਵੀ ਸਾਡੀ ਕੁੜੀ ਦੇ ਵਿਆਹ 'ਚ ਇੰਨਾ ਦਾਜ ਦਿਓ।
ਫਿਰ ਤੁਸੀਂ ਦੱਸ ਦਿੰਦੇ ਵੀ ਸਾਡੇ ਕੋਲ ਤਾਂ ਇੱਕ ਪੰਜੀ ਨਹੀਂ ਹੈਗੀ ਭਾਈ।
ਕਿਹਾ ਸੀਗਾ ਭੂਆ ਨੂੰ, ਬਥੇਰਾ ਸਮਝਾਇਆ, ਕਹਿੰਦੀ ਮੇਰੇ ਤਾਂ ਵਿਹੜੇ ਨਾ ਆ ਕੇ ਵੜਿਓ ਫਿਰ। ਫਿਰ ਅਸੀਂ ਭਾਈ ਨਹੀਂ ਗਏ ਹੈਗੇ। ਅਸੀਂ ਉੱਥੇ ਬੇਇੱਜ਼ਤੀ ਕਰਾਉਣ ਜਾਣਾ ਸੀਗਾ।
ਚੱਲ ਵਧੀਆ। ਹਾਂ, ਪਰ ਸਾਡੀ ਬੇਇੱਜ਼ਤੀ ਹੁੰਦੀ ਭਾਬੀ ਜੇ ਤੁਸੀਂ ਖਾਲੀ ਹੱਥ ਆਉਂਦੇ, ਐਦੋਂ ਤਾਂ ਵਧੀਆ ਤੁਸੀਂ ਆਏ ਨਹੀਂ ਹੈਗੇ।
ਫਿਰ ਬਸ ਫਿਰ ਤਾਂ ਕਿਹੜੇ ਰੋਸੇ ਨੇ, ਫਿਰ ਤਾਂ ਮੁੱਕੇ ਗਈ ਗੱਲ। ਤੁਸੀਂ ਸਾਨੂੰ ਬਾੜ ਕੇ ਨਹੀਂ ਰਾਜੀ ਸੀਗੇ, ਅਸੀਂ ਆਏ ਨਹੀਂ ਹੈਗੇ ਭਾਈ, ਅਸੀਂ ਤਾਂ ਨੰਗ ਸੀਗੇ ਸਿਰੇ ਦੇ, ਤਾਂ ਨਹੀਂ ਆਏ।
ਮੈਂ ਤਾਂ ਆਉਣਾ ਵੀ ਨਹੀਂ ਚਾਹੁੰਦੀ ਸੀ ਇੱਥੇ, ਨਾਲ ਤੈਨੂੰ ਪਤਾ ਹੈ ਮੈਂ ਕਿੰਨਾ ਕੁ ਆਉਂਦੀ ਆ ਤੁਹਾਡੀ। ਇਹ ਤਾਂ ਮੈਂ ਮੇਰੀ ਮੰਮੀ ਕਰਕੇ ਆਈ ਆ ਵੀ ਕਾਹਤੋਂ ਰੋਈ ਜਾਂਦੀ ਆ। ਮੈਂ ਚੱਲ ਕੋਈ ਨਾ, ਮੈਂ ਪੁੱਛ ਕੇ ਆਉਂਦੀ ਆ ਵੀ ਕੀ ਕਿਹਾ ਤੈਨੂੰ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਭੂਆ ਨਿਆਣੀ ਆ ਰੋਣ ਨੂੰ, ਉਹਨੇ ਜੰਮੀ ਸੰਗ ਸ਼ਰਮੇ ਲਾਤੀ।
ਸੰਗ ਸ਼ਰਮ ਤਾਂ ਸੋਨੂੰ ਨਹੀਂ ਹੈਗੀ, ਕੁੜੀ ਨੂੰ ਐ ਬੋਲਦੇ ਹੁੰਦੇ ਨੇ ਭਲਾ? ਨਾਲੇ ਜੇ ਮੇਰਾ ਮਾਮਾ ਜਿਉਂਦਾ ਹੁੰਦਾ ਨਾ, ਕਦੇ ਵੀ ਨਾ ਹੁੰਦਾ ਐਵੇਂ।
ਮੈਂ ਤਾਂ ਆਪ ਕਹਿੰਦੀ ਆ ਜੱਸੀ ਵੀ ਤੇਰੇ ਮਾਮਾ ਮਾਮੀ ਹੁੰਦੇ, ਜੇ ਅੱਜ ਉਹ ਹੁੰਦੇ ਨਾ, ਅਸੀਂ ਆਹ ਕੁਝ ਨਾ ਸੁਣਦੇ, ਆਪਣੀ ਬਣੀ ਉਹ ਆਪੇ ਨਿਬੇੜਦੇ।
ਚੱਲ ਕੋਈ ਨਾ ਭਾਬੀ, ਉਹ ਤਾਂ ਕਿੱਥੋਂ ਆਉਣਗੇ ਹੁਣ ਮੁੜ ਕੇ ਵਿਚਾਰੇ। ਜੇ ਤੁਸੀਂ ਚੱਜ ਦੇ ਹੁੰਦੇ ਫਿਰ ਤਾਂ ਅਸੀਂ ਆਉਂਦੇ ਜਾਂਦੇ ਵੀ, ਹੁਣ ਤਾਂ ਸਾਡਾ ਆਉਣਾ ਜਾਣਾ ਵੀ ਨਹੀਂ ਬਣਦਾ ਇੱਥੇ।
ਲੈ ਕਿਉਂ ਆਉਣਾ ਜਾਣਾ ਕਿਉਂ ਨਹੀਂ ਬਣਦਾ? ਸਾਡਾ ਰੋਸਾ ਨਾ ਭੂਆ ਨਾਲ ਆ, ਉਹਦੇ ਨਾਲ ਗੁੱਸੇ ਆ ਜਾਂ ਉਹ ਸਾਡੇ ਨਾਲ ਗੁੱਸੇ ਹੋ ਗਈ, ਤੇਰੇ ਨਾਲ ਸਾਡੀ ਕੋਈ ਲੜਾਈ ਨਹੀਂ ਹੈਗੀ। ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾ ਕੇ ਲਿਆਉਣੀ ਆ।
ਲੈ ਭਾਬੀ, ਮ- ਮੈਂ ਵੀ ਤਾਂ ਭੂਆ ਦੀ ਤੁਹਾਡੇ ਦੀ ਕੁੜੀ ਹੋਈ ਆ, ਮੇਰੇ ਨਾਲ ਵੀ ਤਾਂ ਹੋਊਗਾ ਹੀ ਗੁੱਸਾ ਤੁਹਾਡਾ।
ਕੋਈ ਨੀ, ਜੇ ਭੂਆ ਦੀ ਕੁੜੀਆਂ ਸਾਡੀ ਦੋਤੀ ਵੀ ਆ। ਅੱਜ ਨਾਲੇ ਰਹੀ, ਕਿਤੇ ਜਾਣਾ ਨਹੀਂ ਹੈਗਾ, ਠੰਡਾ ਦਿਮਾਗ ਰੱਖ।
ਨਾ ਭਾਬੀ, ਮੈਂ ਤਾਂ ਜਾਣੀ ਆ, ਮੇਰਾ ਨੀ ਜੀ ਲੱਗਦਾ ਹੈਗਾ ਇੱਥੇ ਹੁਣ।
ਕੋਈ ਨਾ, ਤੇਰੇ ਵੀਰੇ ਹੁਣੀ ਆਉਂਦੇ ਨੇ, ਉਹਨਾਂ ਨੂੰ ਮਿਲ ਕੇ ਜਾਈਂ ਜੇ ਜ਼ਿਆਦਾ ਕਾਹਲ ਆ ਤੈਨੂੰ।
ਲੈ, ਜਦੋਂ ਵੀਰੇ ਹੁਣੇ ਮੇਰੇ ਭਾਈ ਦੇ ਵਿਆਹ 'ਚ ਨਹੀਂ ਆਏ ਹੈਗੇ, ਮੇਰੇ ਕੀ ਲੱਗੇ ਉਹ?
ਬਹਿ ਜਾ, ਮੈਂ ਚਾਹ ਲਿਆਉਣੀ ਆ।
ਫੇਰ ਤਾਂ ਮੇਰੇ ਵਿਆਹ 'ਚ ਵੀ ਨਹੀਂ ਆਉਂਦੇ ਉਹ।
ਤੇਰੇ ਕਿਉਂ ਕਮਲੀਆਂ ਗੱਲਾਂ ਕਰਦੀ ਆ? ਕੁੜੀ ਨਾਲ ਤਾਂ ਜਿੰਨਾ ਮਰਜ਼ੀ ਗੁੱਸੇ ਹੋਵੇ ਅਗਲਾ ਫਿਰ ਵੀ ਵਿਆਹ 'ਚ ਜਾਂਦਾ ਹੁੰਦਾ। ਨਾਲੇ ਜਿੰਨਾ ਸਰਿਆ ਨਾ ਉਹ ਤਾਂ ਦੁੱਗਣਾ ਤਿੱਗਣਾ ਪੈਸਾ ਲਾ ਕੇ ਆਵਾਂਗੇ, ਆਵਾਂਗੇ ਤੇਰੇ ਵਿਆਹ 'ਚ, ਚੰਗਾ? ਤੂੰ ਨਾ ਟੈਨਸ਼ਨ ਲਿਆ ਕਰ।
ਦੁੱਗਣਾ ਤਿੱਗਣਾ ਹੈ ਭਾਬੀ, ਮੇਰੇ ਭਾਈ ਦੇ ਵਿਆਹ 'ਚ ਤਾਂ ਇੱਕ ਰੁਪਿਆ ਵੀ ਨਹੀਂ ਲੱਗਿਆ ਸੋਥੋਂ, ਹੁਣ ਦੁੱਗਣਾ ਤਿੱਗਣਾ ਕਿੱਥੋਂ ਲਾ ਦੋਗੇ ਤੁਸੀਂ?
ਕੋਈ ਗੱਲ ਨਹੀਂ, ਵਾਹਿਗੁਰੂ ਕੀ ਪਤਾ ਉਦੋਂ ਤੱਕ ਕੀ ਬਣਾ ਦੇ। ਹਜੇ ਕਿਹੜਾ ਤੇਰਾ ਵਿਆਹ ਹੁਣੇ ਰੱਖਿਆ ਹੋਇਆ ਏ, ਅਸਾਂ ਮੁੰਡਾ ਵੀ ਨਹੀਂ ਲੱਭਿਆ ਆਪਾਂ।
ਚੱਲ ਚੰਗਾ ਭਾਬੀ, ਤੂੰ ਚਾਹ ਬਣਾ ਲਿਆ ਫਿਰ।
ਹਾਂ, ਮੈਂ ਚਾਹ ਲਿਆਉਣੀ ਆ।
ਕੋਈ ਨਾ, ਮੇਰੀ ਮਾਂ ਤੋਂ ਤਾਂ ਕੁਛ ਨਹੀਂ ਹੋਇਆ ਹੈਗਾ, ਬਦਲਾ ਮੈਂ ਲਊਂਗੀ ਹੁਣ।
ਚਾਰ ਲਿਆਂਦਾ ਉਹਦਾ, ਲੋੜ ਨਹੀਂ ਹੈਗੀ ਕਿਤੇ ਹੱਥਾਂ ਨਹੀਂ ਝਾਕਣ ਦੀ।
ਲੈ ਮੈਂ ਲਿਆਉਂਦਾ, ਤੈਨੂੰ ਕਹਿ ਸੀ ਆਪਾਂ ਦੋਨੇ ਇਕੱਠੇ ਲੈ ਭਰ ਲਿਆਉਂਦੇ ਯਾਰ, ਐਡੀ ਗੱਲ ਸੀ ਲੱਕੀ। ਬੋਲ ਪਾ।
ਹਾਂ।
ਮੈਂ ਬਾਗ ਚੱਲਦਾ ਤੇਰੇ ਨਾਲ, ਕਹਿ ਕੇ ਤਾਂ ਗਿਆ ਸੀ ਮੈਂ ਮਾਨਸਾ ਜਾਵਾਂ ਵੀ ਆ ਕੇ ਲਿਆਵਾਂਗੇ।
ਕਿੱਥੇ? ਬਸ ਲੋੜ ਨਹੀਂ ਹੈਗੀ, ਸਾਰੀ ਉਮਰ ਇਕੱਲਿਆਂ ਨਹੀਂ ਕਰਨਾ, ਹੁਣ ਸਾਰਾ ਲਵਾ ਦੇਗਾ, ਸਾਰੀ ਉਮਰ ਤਾਂ ਮੈਂ ਇਕੱਲੇ ਹੀ ਕਰੂੰਗਾ।
ਆ ਕੱਲੇ ਕੱਲੇ ਵਾਲੀ ਗੱਲ ਕਿਉਂ ਕਰਦਾ ਹੁੰਦਾ ਲੱਕੀ ਯਾਰ? ਤੈਨੂੰ ਵੀਹ ਵਾਰੀ ਸਮਝਾਇਆ, ਨਾਲੇ ਤੂੰ ਉਹਦੇ ਫਿਰ ਮੈਨੂੰ ਪੁੱਠਾ ਬੋਲਿਆ। ਮੈਂ ਤੈਨੂੰ ਇਹੀ ਪੁੱਛਿਆ ਸੀ ਵੀ ਕਿੱਧਰ ਜਾਣਾ।
ਉਹ ਫਿਰ ਤੂੰ ਇਕੱਲਾ ਕੰਮ ਕਰ ਆਪਦਾ, ਮੇਰੇ ਤੋਂ ਕੀ ਲੈਣਾ ਤੂੰ? ਹੁਣ ਮੈਂ ਇਕੱਲਾ ਦਾ ਚਾਰਾ ਲਿਆ, ਮੈਂ ਉਹਦੇ ਪਸ਼ੂਆਂ ਖਾਤਰ ਲਿਆਏਗਾ। ਤੇਰੇ ਚਾਰ ਮੈਸਾਂ ਵੰਡਤੀ ਉਧਰ ਪਾਇਆ ਜਾ ਕੇ, ਠੀਕ ਹੈ? ਆਪਦਾ ਪਾਈ ਨਾ ਪਾਈ ਉਹਨਾਂ ਨੂੰ।
ਲੱਕੀ ਮੇਰੀ ਗੱਲ ਸੁਣ ਲੈ, ਕਿਸੇ ਦੀਆਂ ਉਂਗਲਾਂ ਤੇ ਨਹੀਂ ਲੱਗੀਦਾ ਹੁੰਦਾ, ਤੂੰ ਸਿਆਣਾ ਬਣਾਗਾ।
ਉਹ ਮੈਂ ਕਿਸੇ ਦੇ ਉਂਗਲਾਂ ਕਿਸੇ ਦੇ ਉਂਗਲਾਂ ਉਂਗਲਾਂ ਤੇ ਨਹੀਂ ਚੜਿਆ, ਠੀਕ ਆ? ਇਹ ਸਭ ਤੇਰੇ ਮਨ ਦੇ ਵਹਿਮ ਨੇ। ਉਂਗਲਾਂ ਨਾਲੇ ਲੁੱਚਪਣੇ ਆਪ ਕਰੋ, ਬਾਅਦ ਚ ਦੂਜਿਆਂ ਦਾ ਨਾਂ ਲਾ ਦੋ ਉਂਗਲਾਂ ਲਾਉਂਦਾ ਨਾ।
ਮੈਂ ਤਾਂ ਤੇਰੇ ਨਾਲ ਕੋਈ ਲੁੱਚਪਣਾ ਨਹੀਂ ਕਰਿਆ ਲੱਕੀ, ਹਲੇ ਵੀ ਤੇਰੇ ਕੋਲੇ ਟਾਈਮ ਆ ਲੱਕੀ, ਦੱਸ ਦੇ ਕਿਹਦੇ ਭੂਆ ਨੇ ਤੈਨੂੰ ਕੀ ਕਿਹਾ ਹੈਗਾ।
ਭੂਆ ਭੂਆ ਨੇ ਕੀ ਕਹਿਣਾ ਮੈਨੂੰ? ਭੂਆ ਨੇ ਕੁਛ ਕਸ ਨਹੀਂ ਕਿਹਾ ਹੈਗਾ, ਇਹ ਤਾਂ ਬਸ ਮੇਰਾ ਆਪਦਾ ਡਿਸੀਜਨ ਹੈ। ਬਸ ਮੈਂ ਤਾਂ ਇਕੱਲਾ ਹੀ ਰਹਿ ਲੂੰਗਾ ਦੀਪ, ਲੋੜ ਨਹੀਂ ਮੈਨੂੰ ਤਾਂ ਤੇਰੀ ਬਈ।
ਦੇਖਾ ਲੱਕੀ, ਮੌਕਾ ਤੇਰੇ ਕੋਲੇ ਹੁਣ, ਦੱਸ ਦੇ ਹਲੇ ਵੀ, ਫਿਰ ਕੁਛ ਨਹੀਂ ਬਣਨਾ।
ਤੂੰ ਸੁਣਨਾ ਚਾਹਣਾ? ਸੁਣਨ ਦੀ ਹਿੰਮਤ ਹੈਗੀ ਆ? ਲੈ ਸੁਣ ਫਿਰ।
ਹਾਂ ਹੈਗੀ ਆ, ਸੁਣਾ।
ਦੱਸ ਨਾ ਭੂਆ ਕੋਲ ਕੀ ਲੁੱਚਪਣੇ ਕਰਦਾ ਤੂੰ? ਭੂਆ ਤੈਨੂੰ ਰੂੜੀ ਦੇ ਥਾਂ ਬਾਰੇ ਕਹਿੰਦੀ ਐ, ਉਹ ਤਾਂ ਚੌੜਾ ਹੋ ਕੇ ਕਹਿੰਦੇ ਨਾ ਨਾ ਉਦੋਂ ਨਹੀਂ ਬੋਲ ਸਕਦਾ, ਉਹ ਤੈਨੂੰ ਤੇਰਾ ਭਰਾ ਨਹੀਂ ਦਿੰਦਾ ਸਕਾ, ਉਹਨੂੰ ਨਹੀਂ ਕਹਿ ਸਕਦਾ ਵੀ ਜਦੋਂ ਦੀ ਕਰਾਵਾਂਗੇ। ਨਾ ਨਾ ਭੂਆ ਮੇਰੇ ਨਾਂ ਕਰਵਾ ਦੇ, ਮੈਂ ਤਾਂ ਤਿਆਰ ਆ, ਉਹਨੂੰ ਦੱਸੀ ਨਾ।
ਹੂੰ ਲੈ ਕਮਾਲ ਦੀ ਗੱਲ ਕਰੀਏ ਨਾ ਯਾਰ,
ਰੂੜੀ ਵਾਲੇ ਥਾਣਾ ਤੁਹਾਡੇ ਭੁੱਬੇ ਭਰਨਗੇ, ਊਂ ਤਾਂ ਖਰ ਤੂੰ ਰੱਜਦਾ ਨਹੀਂ।
ਮੈਂ ਤਾਂ ਉਹੀ ਨਹੀਂ ਕਿਹਾ ਭੂਆ ਨੂੰ ਮੇਰੇ ਨਾਲ ਕਰਾ ਦੇ, ਉਹ ਤਾਂ ਭੂਆ ਸਮਾਂ ਮੇਰੇ ਕੋਲੇ ਕਹਿੰਦੀ ਆ ਕੇ, ਕਹਿੰਦੀ ਲੱਕੀ ਨਾਲ ਤਾਂ ਮੈਂ ਕਰਾਉਂਦੀ ਨਹੀਂ, ਲੱਕੀ ਦਾ ਵਿਆਹ 'ਚ ਨਹੀਂ ਗਿਆ ਹੈਗਾ, ਮੈਂ ਤੇਰੇ ਨਾਲ ਕਰਾਉਂਗੀ, ਤੂੰ ਕਰਾ ਲਾ।
ਉਹ ਚੰਗਾ ਉਹ ਲੁੱਚਪਣੇ ਨਾ ਕਰ।
ਮੈਂ ਕਿਹਾ ਭੂਆ ਨੂੰ, ਮੈਂ ਕਿਹਾ ਭੂਆ ਮੇਰੀ ਗੱਲ ਸੁਣ ਲਾ, ਦੇਖ ਸਾਡਾ ਸਾਡਾ ਹੈਗਾ ਸਾਂਝਾ ਸਾਂਝਾ ਵਿਹੜਾ, ਠੀਕ ਹੈ ਨਾ, ਮਾਂ ਜੇ ਤੂੰ ਨਾ ਕਰਾਉਣੀ ਆ ਸਾਡੇ ਦੋਨਾਂ ਭਰਾਵਾਂ ਦੇ ਸਾਂਝਾ ਨਾ ਕਰਾ ਦੇ।
ਹੂੰ ਹੂੰ ਮੈਂ ਕੀ ਗੱਲ ਦਾ ਯਕੀਨ ਕਰਾਂ ਜਦੋਂ ਭੂਆ ਮੇਰੇ ਕੋਲ ਕਹੀ ਜਾਂਦੀ ਹੈ? ਭੂਆ ਤਾਂ ਕਹਿੰਦੀ ਦੋਨੇ ਜੀ ਕਹਿੰਦੇ ਨੇ, ਉਹਨਾਂ ਕੋਲ ਗੱਲ ਵੀ ਨਾ ਕਰੀ। ਭੂਆ ਤਾਂ ਇੱਕ ਪਾਸਾ ਮੇਰੇ ਕਰਕੇ ਥੋੜਾ ਕਹਿ ਦੱਸ ਦਿੰਦੀ ਆ, ਨਹੀਂ ਭੂਆ ਨੂੰ ਕੀ ਲੋੜ ਆ ਮੈਨੂੰ ਕੋਈ ਦੱਸਣ ਦੀ ਥੋੜਾ।
ਨਾਲੇ ਰਹੀ ਗੱਲ ਯਕੀਨ ਦੀ, ਜੇ ਯਕੀਨ ਤੂੰ ਕਿੱਥੋਂ ਕਰੇਂਗਾ?
ਹਾਂ ਹੂੰ
ਜੇ ਫਿਰ ਉਹ ਸੱਚੀ ਹੁੰਦੀ ਰਹਿੰਦੀ ਨਾ, ਉਹ ਤੜਕੀ ਕਾਹਤੋਂ ਭੱਜ ਗਈ ਉਹ?
ਉਹ ਫਿਰ ਕੀ ਕਰੇ ਹਨਾ, ਕੋਈ ਗੱਲ ਸੁਣਦਾ ਹੀ ਨਹੀਂ। ਉਹ ਕਹਿੰਦੀ ਮੈਂ ਤਾਂ ਵੀ ਲਾਲਚ ਵਾਲੇ ਘਰ 'ਚ ਰਹਿ ਨਹੀਂ ਸਕਦੀ ਇੱਥੇ, ਕੋਈ ਕੌਣ ਰਹੇ ਨਹੀਂ ਬੇਸ਼ਰਮੀ ਕਰਾ ਕੇ। ਉਧਰੋਂ ਤੇਰੀ ਘਰ ਵਾਲੀ ਬੋਲਦੀ ਆ ਉਹਨੂੰ।
ਨਹੀਂ, ਲਾਲਚ ਵਾਲੀ ਗੱਲ ਤਾਂ ਤੂੰ ਵੀ ਕਰਦਾ ਲੱਕੀ। ਫਿਰ ਤੂੰ ਮੈ- ਮੈ- ਮੈਨੂੰ ਕਿਹਾ ਭੂਆ ਨੇ, ਕਹਿੰਦੀ ਲੱਕੀ ਕਹਿੰਦਾ ਮੇਰੇ ਨਾਲ ਕਰਾ, ਤੈਂ ਕਿਹਾ ਹੋਊ।
ਅਮ, ਜ- ਜਦੋਂ ਤੂੰ ਬੋਲਦਾ ਫਿਰ ਮੈਂ ਵੀ ਕਹੂੰਗਾ। ਤੂੰ ਤਾਂ ਕਾਹਨੂੰ ਨਹੀਂ ਕਿਹਾ?
ਮੈਂ ਤਾਂ ਕਹੀ ਨਹੀਂ ਇਹ ਗੱਲ ਭੂਆ ਨੂੰ, ਮੈਂ ਤਾਂ ਇਹ ਗੱਲ ਕਹੀ ਵੀ ਸਾਡਾ ਸਾਂਝਾ ਵਿਹੜਾ ਭੂਆ, ਤੂੰ ਸਾਡੇ ਸਾਂਝੇ ਨਾਲ ਕਰਾ ਦੇ, ਅਸੀਂ ਵੇਚ ਦਾਂਗੇ।
ਸਭ ਕਹਿਣ ਸਭ ਸਭ ਕਹਿਣ ਦੀਆਂ ਗੱਲਾਂ ਨੇ। ਮੇਰੇ ਕੋਲ ਕਿਹੜਾ ਕਿਸੇ ਕੰਜਰ ਨੇ ਦੱਸਿਆ ਵੀ ਰੂੜੀ ਵਾਲਾ ਥਾਂ ਵੇਚਣ ਵਾਲਾ ਲਕੋ ਰੱਖੀ ਆ, ਸਾਰਾ ਕੁਝ ਵੰਡਿਆ ਹੋਇਆ, ਸਾਰਾ ਕੁਝ ਵੰਡਿਆ ਹੋਇਆ, ਸਾਰਾ ਕੁਝ ਵਿਕਿਆ ਹੋਇਆ। ਕਿਸੇ ਨੇ ਦੱਸੀ ਨਹੀਂ ਮੈਨੂੰ ਤਾਂ ਵੀ ਰੂੜੀ ਵਾਲਾ ਥਾਂ ਵੀ ਹੈਗਾ ਆਪਣਾ।
ਫਿਰ ਦੱਸਾਂ ਸੱਚ?
ਬਸ ਬਹਾਨਾ ਮਾਰੇਗਾ ਕੋਈ ਐ। ਮੈਂ ਪਰ ਦੱਸਦਾ ਸੀਗਾ ਤੈਨੂੰ, ਹੁਣ ਮੇਰੇ ਕੋਲ ਟਾਈਮ ਨਹੀਂ ਸੀ ਮੇਰੇ ਕੋਲੇ, ਹੁਣ ਤੈਨੂੰ ਦੱਸ ਦਿੰਦਾ। ਆਹ ਗੱਲਾਂ ਨੇ ਤੇਰੇ ਕੋਲੇ, ਹੋਰ ਦੂਜੀ ਗੱਲ ਨਹੀਂ।
ਮੇਰੀ ਗੱਲ ਸੁਣ ਲਾ, ਉਹ ਆਪਾਂ ਨੂੰ ਲੜਾਈ ਜਾਂਦੀ ਆ।
ਹਾਂ
ਨਾਲੇ ਤੈਨੂੰ ਪਤਾ ਤਾਂ ਹੈਗਾ ਲੱਕੀ, ਤੂੰ ਕਿੱਡਾ ਐਡਾ ਕਮਲਾ ਕਾਹਤੋਂ ਹੋਇਆ ਬੈਠਾਂਗਾ? ਆਪਣੇ ਕੋਲੇ ਰੂੜੀ ਵਾਲਾ ਥਾਂ ਕਿੱਥੇ ਗਾ ਭੂਆ ਕੋਲੇ? ਉਹ ਤਾਂ ਕਿੱਦੇ ਦਾ ਨਾਂ ਕਰਾ ਗਈ ਸੀ ਆਪਣੇ।
ਹੈਂ,
ਹੁਣ ਹੈ
ਝੂਠ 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 ਨਾ ਬੋਲ, ਦੇਖ ਲੈ ਮੇਰੇ ਕੋਲੇ ਜੇ ਹਜੇ ਵੀ ਥਾਂ ਹੈਗਾ ਆਪਾਂ ਸਾਂਝਾ ਵੇਚ ਲਾਂਗੇ, ਝੂਠ ਨਾ ਬੋਲ।
ਯਾਰ ਸਾਂਝਾ ਵੇ- ਕਿੱਥੋਂ ਵੇਚੇਗਾ ਲੱਕੀ ਯਾਰ? ਉਹਦਾ ਕਿੱਦੇ ਦਾ ਨਾਂ ਕਰਾ ਕੇ ਗਏ ਨੇ ਆਪਣੇ ਉਹ।
ਇਹਦਾ ਮਤਲਬ ਆਪਾਂ ਥਾਂ ਕਦੋਂ ਦਾ ਵੇਚਿਆ ਉਹ? ਫਿਰ ਭੂਆ ਐਵੇਂ ਕਹੀ ਗਈ ਮੇਰੇ ਕੋਲ?
ਉਹੀ ਕਹੀ ਜਾਂਦੇ ਯਾਰ, ਤੇਰੇ ਕੋਲ ਕੁਛ ਕਹੀ ਜਾਂਦੇ, ਮੇਰੇ ਕੋਲ ਕੁਛ ਕਹੀ ਜਾਂਦੀ ਆ। ਹੁਣ ਪਹਿਲਾਂ ਨਹੀਂ ਆਪਣੇ ਦੋ ਵਿਹੜੇ ਕਰਾਤੇ ਸੀ ਉਹਨੇ, ਹੁਣ ਫੇਰ ਕਰਾਉਣ ਨੂੰ ਕਹਿੰਦੀ ਆ।
ਕਮਾਲ ਦੀ ਗੱਲ ਆ ਯਾਰ ਦੀਪ, ਮੈਨੂੰ ਪਰ ਮੈਂ ਤਾਂ ਕਬੀਲਦਾਰੀ ਦੇ ਵਿੱਚ ਆਈ ਨਹੀਂ ਹਨਾ, ਮੈਂ ਤੂੰ ਮੂਹਰੇ ਰਹਿਣਾ ਗਾ, ਮੈਨੂੰ ਤਾਂ ਕਦੇ ਫਿਕਰ ਫਾਕੀ ਨਹੀਂ ਹੈਗਾ। ਪਰ ਕਮਾਲ ਦੀ ਗੱਲ ਆ, ਭੂਆ ਆਪਾਂ ਨੂੰ ਦੋਨਾਂ ਨੂੰ ਫੁੱਦੂ ਬਣਾਈ ਗਈ।
ਉਹੀ ਤਾਂ ਗੱਲ ਤੈਨੂੰ ਹੋਰ ਕੀ ਕਹਿਣਾ ਤੂੰ, ਮੈਂ ਅੱਡ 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 ਦੀ ਤਾਂ ਰੱਟ ਲਾ ਰੱਖੇ ਤਾਂ।
ਫਿਰ ਇਹਦਾ ਮ- ਫਿਰ ਇਹਦਾ ਮਤਲਬ ਤੂੰ ਤਾਂ ਐਵੇਂ ਨਹੀਂ ਕਿਹਾ ਹੋਣਾ ਵੀ ਹਾਂ ਮੈਂ ਉਹ ਥਾਂ ਲੈਣਾ ਚਾਹੁੰਦਾ, ਤੈਨੂੰ ਤਾਂ ਗੱਲ ਦਾ ਸਾਰੀ ਦਾ ਪਤਾ ਹੀ ਸੀ ਹਨਾ।
ਮੈਂ ਤੈਨੂੰ ਦੱਸੀ ਤਾਂ ਜਾਂਦਾ, ਮੈਂ ਤਾਂ ਇਹੀ ਗੱਲ ਕਹੀ ਸੀ ਭੂਆ ਵੀ ਸਾਂਝਾ ਥਾਂ ਤੇ ਕਰਾ ਦੇ ਸਾਡੇ ਨਾਲ, ਸਾਂਝਾ ਵੇਚ ਦਾਂਗੇ ਅਸੀਂ। ਬਾਕੀ ਸਾਂਝਾ ਤਾਂ ਮੈਂ ਕਰਾਉਂਦੀ ਨਹੀਂ, ਉਹ ਵਿਆਹ 'ਚ ਨਹੀਂ ਆਇਆ ਹੈਗਾ।
ਦੇਖ ਦੀਪ, ਚੱਲ ਮੈਥੋਂ ਜੋ ਵੀ ਬੋਲਿਆ ਗਿਆ ਨਾ ਗੁੱਸੇ ਗਿਲੇ 'ਚ, ਚੱਲ ਚੱਲ ਮੈਨੂੰ ਮਾਫ ਕਰੀ। ਦੇਖ
ਮੈਂ ਵੀ ਜਾਣ ਕੇ ਸਵਾਦ ਲਈ ਜਾਂਦਾ ਸੀ ਭੂਆ ਨਾਲ, ਮੈਨੂੰ ਪਤਾ ਸੀ ਵੀ ਨਾ ਤਾਂ ਹੈ ਨਹੀਂ ਇਹਦੇ, ਜਾਣ ਕੇ ਕਰੀ ਜਾਂਦੀ ਆ।
ਚੱਲ ਇਹਦੇ ਨਾਲ ਕਹਿੰਦੇ ਸੀ ਨਾ ਬੰਦੇ ਦੀ ਔਕਾਤ ਪਤਾ ਲੱਗ ਜਾਂਦੀ ਹੈ ਹਨਾ ਵੀ ਬੰਦਾ ਲੜਾਉਣ 'ਚ ਕਿੰਨਾ ਕੁ ਚਿਰ ਜਾਂਦਾ।
ਜੇ ਹੁਣ ਉਹਦੇ ਨਾ ਹੁੰਦਾ ਫਿਰ ਇੱਥੇ ਰਹਿੰਦੀ ਨਾ, ਤੜਕੀ ਕਿਉਂ ਨਿਕਲ ਗਈ?
ਸਹੀ ਗੱਲ, ਉਹਨੂੰ ਪਤਾ ਲੱਗ ਗਿਆ ਹੁਣ ਵੀ ਮੇਰਾ ਭਾਂਡਾ ਫੁੱਟੂਗਾ ਹਨਾ, ਵੀ ਦੀਪ ਘਰਾਂ ਤੇ ਪਾਣੀ ਪੈਣ ਨਹੀਂ ਦਿੰਦਾ।
ਮੈਂ ਕਹਿ ਕੇ ਗਿਆ ਸੀ ਨਾ ਮਾਨਸਾ ਜਾਂਦਾ, ਮੈਂ ਕਿਹਾ ਮੈਂ ਲੱਕੀ ਨਾਲ ਆ ਕੇ ਗੱਲ ਕਰਦਾ।
ਉਹ ਵੀ ਡਰ ਗਈ ਹੋਣੀ ਆ ਵੀ ਕਿਤੇ ਉਹਨਾਂ ਰਜਿਸਟਰੀ ਰੁਜਿਸਟਰੀ ਕਢਾ ਕੇ ਲੱਕੀ ਦੇ ਮੂਹਰੇ ਕਰਦੇ ਹਨਾ।
ਮੈਨੂੰ ਕਹਿੰਦੀ ਤੂੰ ਕੀ ਗੱਲ ਕਰੇਂਗਾ ਕਿ ਲੱਕੀ ਨਾਲ? ਮੈਂ ਕਿਹਾ ਸਾਡੀ ਕੋਈ ਸੌ ਗੱਲ ਹੁੰਦੀ ਅਸੀਂ ਆਪੇ ਗੱਲ ਕਰਾਂਗੇ ਬਹਿ ਕੇ।
ਚੱਲ ਦੇਖ ਦੀਪ, ਤੂੰ ਮੇਰਾ ਵੱਡਾ ਭਰਾ ਹੈ ਨਾ, ਤੂੰ ਹਰ ਵਾਰ ਮੇਰੀ ਲੜਾਈ ਨੂੰ ਮੇਰੇ ਤੇ ਮਾਰਨ ਦੀ ਬਜਾਏ ਤੂੰ ਹਰ ਵਾਰ ਮੈਨੂੰ ਸਮਝਾਇਆ ਹਨਾ। ਕੋਈ ਹੋਰ ਵੱਡਾ ਭਰਾ ਹੁੰਦਾ ਅੱਜ ਨੂੰ ਅਗਲਾ ਕਹਿੰਦਾ ਜਾਓ ਪਰਾਂ ਆਕੜਾਂ ਦੇ ਪੱਟਿਆ, ਤੂੰ ਜਾ ਕੇ ਅੱਡ ਹੋ ਕੇ ਬਹਿ ਜਾ। ਤੂੰ ਦੇਖ ਲੈ ਹਰ ਵਾਰ ਮੈਨੂੰ ਫੇਰ ਵੀ ਸਮਝਾਇਆ ਹਨਾ। ਦੀਪ ਦੇਖ ਯਾਰ ਮੈਨੂੰ ਮਾਫ ਕਰ ਦੇ।
ਉਹ ਨਹੀਂ ਨਹੀਂ ਲੱਕੀ, ਇਹੋ ਜਿਹੀਆਂ ਗੱਲਾਂ ਦੀ ਮਾਫੀ ਨਹੀਂ ਹੁੰਦੀ। ਤੂੰ ਸਮਝਦਾਰ ਬੰਦਾ, ਸਮਝਿਆ ਕਰ ਯਾਰ। ਆਪਾਂ ਨੇ ਆਪ ਦੇਖਣਾ ਨਾ ਵੀ ਕਿਵੇਂ ਆਪਣਾ ਚੱਲਣਾ ਹੈ ਆਪਣੇ, ਠੀਕ ਹੈ, ਕਿਵੇਂ ਰਹਿਣਾ ਆਪਾਂ ਨੇ, ਕਿਵੇਂ ਕੰਮ ਕਰਨਾ ਆਪਾਂ ਨੇ।
ਯਾਰ ਦੀਪ, ਜਦੋਂ ਮੈਨੂੰ ਕੋਈ ਲੁੱਤੀ ਲਾ ਦੇ ਨਾ ਫਿਰ ਮੈਨੂੰ ਉਹ ਬੰਦਾ ਬੁਰਾ ਲੱਗਣ ਲੱਗ ਜਾਂਦਾ।
ਯਾਰ ਉਂਗਲਾਂ ਵਾਲੇ ਬੰਦੇ ਦਾ ਤਾਂ ਕੰਮ ਉਂਗਲਾਂ ਲਾਉਣਾ ਹੁੰਦਾ ਲੱਕੀ। ਉਹ ਤਾਂ ਤੂੰ ਦੇਖ ਯਾਰ, ਤੂੰ ਕਿਹੜਾ ਹੁਣ ਨਿਆਣਾ ਗਾ,
ਉਹ ਵੀ ਤੇਰੀ ਗੱਲ ਠੀਕ ਆ ਹਨਾ।
ਐਡਾ ਵੱਡਾ ਹੋ ਰਿਹਾ ਹੁਣ ਤੂੰ। ਜੇ ਤੈਨੂੰ ਹੁਣ ਵੀ ਨਹੀਂ ਸਮਝ ਆਉਂਦੀ ਫਿਰ ਆਊ ਵੀ ਕਦੋਂ?
ਚੱਲ ਕੋਈ ਗੱਲ ਨਹੀਂ, ਹੁਣ ਭੂਆ ਗਈ ਨਾ ਇੱਥੋਂ, ਪਰਾਂ ਬਲਾ ਟਲੀ ਆਪਣੇ ਘਰ ਚੋਂ। ਚੱਲ ਹੁਣ ਨਹੀਂ ਆਪਾਂ ਲੜਨਾ ਹੈਗਾ, ਹੁਣ ਆਪਾਂ ਖੁਸ਼ੀ ਖੁਸ਼ੀ ਰਹਿਣਾ, ਠੀਕ ਹੈ?
ਲੜੇ ਤਾਂ ਬਾ- ਮੈਂ ਤਾਂ ਕਿਤੇ ਲੜੀ ਨਹੀਂ ਲੱਕੀ, ਮੈਂ ਤਾਂ ਫਿਰ ਵੀ ਨੀਵੀਂ ਪਾ ਲੈਂਦਾ ਸੀ ਯਾਰ।
ਚੱਲ ਮੈਂ ਲੜਦਾ ਸੀ ਭਾਵੇਂ ਵੀ, ਚੱਲ ਤੂੰ ਮੂਹਰੋਂ ਮਾਫ ਕਰ ਦਿੰਦਾ ਸੀ ਵੀ ਬਸ ਐਂ ਰੱਖੀ ਯਾਰ, ਮੈਂ ਤੇਰਾ ਛੋਟਾ ਭਰਾ, ਮੇਰੇ ਥਾਪੜਾ ਮਾਰ ਕੇ ਸਮਝਾ ਦਿਆ ਕਰ, ਠੀਕ ਆ? ਪਰ ਬਾਈ ਬਣ ਕੇ
ਯਾਰ ਲੱਕੀ ਯਾਰ, ਮੈਂ ਫਿਰ ਉਹੀ ਗੱਲ ਯਾਰ, ਮੈਂ ਤੈਨੂੰ ਹੁਣ ਤੱਕ ਸਮਝਾਈ ਜਾਊਂਗਾ ਯਾਰ, ਤੂੰ ਆਪ ਵੀ ਸਮਝਣ ਦੀ ਕੋਸ਼ਿਸ਼ ਕਰ ਯਾਰ।
ਚੱਲ ਕੋਈ ਗੱਲ ਨਹੀਂ, ਮੇਰੀ ਆਖਰੀ ਗਲਤੀ ਸਮਝ ਕੇ ਮੈਨੂੰ ਮਾਫ ਕਰ ਦੇ। ਤੇ ਪਰ ਇੱਕ ਗੱਲ ਆ, ਦੇਖ ਹੁਣ ਆਪਣੇ ਦਿਲਾਂ 'ਚ ਤਾਂ ਫਰਕ ਹੈ ਨਹੀਂ, ਕਿਤੇ ਕੋਈ ਹੋਰ ਰਿਸ਼ਤੇਦਾਰ ਆ ਕੇ ਹੁਣ ਆਪਣੇ ਘਰਾਂ ਦੇ ਦਿਲਾਂ 'ਚ ਫਰਕ ਨਾ ਪਾ ਦੇ।
ਤੇ ਉਹ ਲੱਕੀ ਨਾਲੇ ਜਿਹੜੇ ਤਿੰਨ ਕਿੱਲੇ ਦੀ ਮੋਟਰ ਛੱਡੀ ਹੋਈ ਸੀ ਉਦੋਂ ਰਮਾਤੇ ਸੀ?
ਹਾਂ ਹਾਂ, ਉਹ ਤਾਂ ਮੈਂ ਗੋਰੇ ਨੂੰ ਕਿਹਾ ਸੀਗਾ, ਉਹ ਤਾਂ ਕਹਿੰਦਾ ਕੋਈ ਗੱਲ ਨੀ, ਉਹਨੇ ਕਿਆਰਾ ਜਿਹਾ ਰਮਾਉਣਾ ਸੀਗਾ ਆਪਦਾ ਬਰਸੀਨ ਜੀ ਦਾ।
ਅੱਛਾ।
ਮੈਂ ਕਿਹਾ ਚੱਲ ਕੋਈ ਨੀ, ਜਦੋਂ ਭਰ ਕੇ ਬਾਅਦ ਚ ਰਮਾ ਲਈ, ਉਹ ਤਾਂ ਕਰਕੇ ਉਹਨੇ ਬੰਦ ਕਰਤੀ ਉਹ ਆਪੇ ਵਿਚਾਰੇ ਨੇ।
ਠੀਕ ਆ।
ਚਲ ਆਇਆ ਦੀਪ, ਆਪਾਂ ਹੁਣ ਅੱਜ ਇਕੱਠੇ ਬਹਿ ਕੇ ਚਾਹ ਪੀਨੇ ਆ। ਕਿੰਨੇ ਦਿਨ ਹੋ ਗਏ ਆਪਾਂ ਨੂੰ, ਮੈਂ ਤਾਂ ਚੱਲ ਚੀਰ ਖਾ ਲਈ ਫਿਰਦਾ ਤੇਰੇ ਵਾਸਤੇ।
ਚੱਲ ਆ ਜਾ।
ਮਿਲੀ ਜੱਸੀ?
ਮਿਲੇ ਨੀ ਭਾਬੀ, ਬੋਲੀ ਨਹੀਂ ਹੈਗੀ ਚੱਜ ਨਾਲ, ਫਿਰ ਮੈਂ ਆ ਗਈ ਉੱਠ ਕੇ।
ਕਿਉਂ ਬੋਲੀ ਕਿਉਂ ਨਹੀਂ?
ਪਤਾ ਨਹੀਂ ਕਾਹਤੋਂ ਨਹੀਂ ਬੋਲੀ ਹੈਗੀ, ਪਈ ਸੀਗੀ, ਕਹਿੰਦੀ ਬਿਮਾਰ ਹੋ ਰਹੀ ਆ।
ਹਾਂ, ਠੀਕ ਜੀ ਘੱਟੇ ਰਹਿੰਦੀ ਹੈ ਭੈਣ, ਤਾਂ ਹੀ ਨਹੀਂ ਬੋਲੀ ਹੋਣੀ ਫਿਰ, ਉਹ ਬਿਮਾਰ ਆ।
ਅੱਛਾ, ਮੈਨੂੰ ਤਾਂ ਲੱਗੀ ਨਹੀਂ ਹੈਗੀ ਬਿਮਾਰ, ਫੋਨ ਦੇਖੀ ਜਾਂਦੀ ਸੀ।
ਫੋਨ ਦੇਖੀ ਜਾਂਦੀ ਸੀ?
ਹਾਂ, ਫੋਨ ਦੇਖੀ ਜਾਂਦੀ ਸੀਗੀ। ਨਾ ਕੰਮ ਕੁਮ ਕਰਦੀ ਨਹੀਂ ਹੈਗੀ ਭਾਬੀ ਉਹ?
ਨਾ ਨਾ, ਰਲ ਕੇ ਕਰ ਲੈਂਦੇ ਹੁੰਦੇ ਕੰਮ ਤਾਂ।
ਅੱਛਾ।
ਨਾਲੇ ਮੈਂ ਕਿਹਾ ਸੀਗਾ ਵੀ ਫੋਨ ਨਾ ਦੇਖਿਓ, ਆਰਾਮ ਕਰ ਲਿਓ, ਫਿਰ ਵੀ ਫੋਨ ਦੇਖੀ ਜਾਂਦੀ ਸੀ। ਲੈ ਲੈ ਫੋਨ ਤੇ ਦੱਸ ਕੀ ਦੇਖਣਾ, ਆਹੀ ਬਸ YouTube ਦੇਖਦੀ ਹੋਣੀ, ਫਿਲਮਾਂ ਦੇਖਦੀ ਰਹਿੰਦੀ ਆ, ਫਿਰ ਉਹੀ ਟੈਨਸ਼ਨ ਦਿਮਾਗ ਤੇ ਪਾਈ ਰੱਖਦੀ ਆ, ਉਹਨਾਂ ਬਾਰੇ ਸੋਚੀ ਜਾਂਦੀ ਆ, ਕਿਸੇ ਦੀ ਦਰਾਣੀ ਲੜ ਪਈ, ਕਿਸੇ ਦੀ ਸੱਸ ਲੜ ਪਈ।
ਹੂੰ। ਫੇਰ? ਅੱਛਾ।
ਬਸ ਫਿਰ ਉਹਨੂੰ ਐ ਤੈਨੂੰ ਪਤਾ ਤਾਂ ਹੈਗਾ ਏ, ਪਹਿਲਾਂ ਹੀ ਉਹਦੀ ਦਵਾਈ ਚੱਲਦੀ ਆ।
ਤੇ ਹਾਂ, ਉਹ ਤਾਂ ਮੈਨੂੰ ਪਤਾ ਹੈ। ਨਾਲੇ ਸੱਚ ਭਾਬੀ, ਦੋਨੇ ਵੀਰੇ ਕਿੱਥੇ ਨੇ? ਹਾਲੇ ਤੱਕ ਨਹੀਂ ਆਏ ਹੈਗੇ ਉਹ।
ਲੱਕੀ ਵੀਰੇ ਤੇ ਤੇਰਾ ਆ ਗਿਆ ਖੇਤੋਂ, ਪਾਣੀ ਪੂਣੀ ਪਿਆਉਂਦਾ ਹੋਣਾ ਡੰਗਰਾਂ ਨੂੰ, ਤੇ ਦੀਪ ਵੀਰਾ ਮਾਨਸਾ ਗਿਆ ਹੋਇਆ।
ਅੱਛਾ। ਅੱਛਾ, ਮਿਲੇ ਹੀ ਨਹੀਂ ਮੈਨੂੰ, ਆਏ ਨਹੀਂ ਹੈਗੇ ਇੱਥੇ।
ਤੂੰ ਅੰਦਰ ਸੀਗੀ।
ਅੱਛਾ।
ਹਾਂ, ਤਾਂ ਕਰਕੇ ਨਾ ਤੂੰ ਦਿਖੀ ਨਹੀਂ ਹੈਗੀ। ਮੈਂ ਵੀ ਕੰਮ ਜਾ ਕਰੀ ਜਾਂਦੀ ਸੀ ਚੌਂਕੇ 'ਚ ਤੇ ਦੱਸਣਾ ਹੀ ਭੁੱਲ ਗਈ। ਬਸ ਉਹਨੇ ਅੰਦਰ ਤਾਂ ਐਂਟਰ ਹੀ ਨਹੀਂ ਕੀਤਾ ਹੈਗਾ, ਨਾਲ ਦੀ ਨਾਲ ਪਸ਼ੂਆਂ ਨੂੰ ਪਾਣੀ ਪਿਆਉਣ ਲੱਗ ਗਿਆ।
ਅੱਛਾ, ਕੁਛ ਕੰਮੇ ਵਾਲੇ ਹੁੰਦੇ ਨੇ ਨਾ ਵੀਰੇ ਨੂੰ।
ਹਾਂ ਹਾਂ, ਕੰਮ ਵੀ ਜ਼ਿਆਦਾ ਹੈ, ਦੋਨੇ ਭਾਈਆਂ ਨੂੰ ਕੰਮ ਬਹੁਤ ਨੇ, ਬਾਕੀ ਹੁਣ ਰਲ ਕੇ ਕਰ ਲੈਂਦੇ ਆ। ਪਹਿਲਾਂ ਤਾਂ ਮੈਂ ਤੇ ਸਰ ਵੀ ਕਰਦੇ ਹੁੰਦੇ ਸੀ ਡੰਗਰਾਂ ਦਾ, ਹੁਣ ਸਾਡਾ ਤਾਂ ਖਹਿੜਾ ਛੁੱਟ ਗਿਆ, ਆਪੇ ਕਰਦੇ ਨੇ।
ਹੂੰ।
ਦੀਪ, ਹੁਣ ਜੱਸੀ ਆ ਰਹੀ ਆ।
ਉਹ ਇਹ ਕਿਵੇਂ ਆ ਰਹੀ ਆ?
ਪਹਿਲਾਂ ਮਾਂ ਗਈ ਸੀਗੀ, ਮਗਰੀ ਧੀ ਆ ਗਈ ਲੈ।
ਲੱਕੀ ਯਾਰ, ਮੇਰਾ ਤਾਂ ਨਹੀਂ ਮੱਥੇ ਲੱਗਣ ਨੂੰ ਜੀ ਕਰਦਾ ਯਾਰ ਉਹਦੇ ਯਾਰ।
ਉਹ ਇੱਕ ਮਿੰਟ ਗੱਲ ਤਾਂ ਸੁਣ, ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਕਿ ਹੁਣ ਇਹ 'ਚ ਕਰ ਕੀ ਸਕਦੇ ਹਾਂ ਦੱਸ? ਮੈਂ ਘਰੇ ਆਏ ਰਿਸ਼ਤੇਦਾਰ ਨੂੰ ਬਾਹਰ ਥੋੜੀ ਕੱਢ ਸਕਦੇ ਹਾਂ। ਨਾਲੇ
ਬਾਹਰ ਤਾਂ ਨਹੀਂ ਕੱਢ ਸਕਦੇ ਲੱਕੀ ਯਾਰ, ਤੂੰ ਜਾਇਆ ਤੂੰ ਮਿਲਿਆ ਯਾਰ, ਪਤਾ ਕੀ ਗੱਲ ਆ ਯਾਰ, ਹੁਣ ਜੇ ਭੂਆ ਬਾਗੀ ਤਾਂ ਇਹ ਆ ਗਈ, ਕੋਈ ਨਾ ਕੋਈ ਤਾਂ ਗੱਲ ਹੈਗੀ ਆ ਲੱਕੀ।
ਨਾਲੇ ਤੂੰ ਮੇਰੀ ਨਾਲੇ ਮੇਰੀ ਗੱਲ ਨੂੰ ਸਮਝ। ਉਹ ਚੱਲ ਭੂਆ ਦਾ ਫਿਰ ਵੀ ਫਰਕ ਆ, ਭੂਆ ਤਾਂ ਬੁੜੀ ਹੈਗੀ, ਭੂਆ ਦਾ ਤਾਂ ਇੰਨਾ ਦਿਮਾਗ ਹੈ ਨਹੀਂਗਾ। ਨਾਲੇ ਜੱਸੀ ਤਾਂ ਫਿਰ ਵੀ ਆਪਣੀ ਭੈਣ ਆ ਯਾਰ, ਉਹ ਥੋੜੀ ਐ ਮਾੜੀ ਥੋੜੀ ਕਰੂ ਆਪਣਾ।
ਨਹੀਂ ਨਹੀਂ ਲੱਕੀ, ਕਮਲਿਆ ਤੈਨੂੰ ਪਤਾ ਨਹੀਂ ਹੈਗਾ, ਸੱਪ ਦੇ ਬੱਚੇ ਸੱਪ ਹੀ ਨਿਕਲਦੇ ਹੁੰਦੇ ਨੇ, ਡੰਗ ਮਾਰਨ ਲੱਗੇ ਮਿੰਟ ਲਾਉਂਦੇ ਨੇ।
ਉਹ ਚੱਲ ਯਾਰ
ਜੇ ਤੁਸੀਂ ਆਹ ਗੱਲਾਂ ਚ ਆ ਜਾਂਦੇ ਹੋ ਤਾਂ ਹੀ ਤਾਂ ਯਾਰ ਤੁਹਾਡੇ ਨਾਲ ਪਹਿਲਾਂ ਬਣ ਕੇ ਹਟੀਆਂ ਨੇ।
ਫਿਰ ਦੀਪ ਤੂੰ ਇੱਕ ਗੱਲ ਸੋਚ ਕੇ ਦੇਖ, ਹੁਣ ਉਹ ਕੀ ਪਤਾ ਕਦੋਂ ਕਦੀ ਆ ਰਹੀ ਆ ਉਹ। ਹੁਣ ਆਪਾਂ ਜੇ ਜਾ ਕੇ ਕੋਲ ਦੀ ਲੰਘਾਂਗੇ, ਪਾਸਾ ਵੱਟ ਕੇ ਸੋਹਣੇ ਲੱਗਾਂਗੇ। ਉਹ ਚੱਲ ਇੱਕ ਗੱਲ ਹੋਰ ਵੀ ਸੋਚ, ਜਿਹੋ ਜਿਹਾ ਗੁੱਸਾ ਗਿਲਾ ਸੀ ਆਪਾਂ ਵਿਆਹ 'ਚ ਨਹੀਂ ਗਏ, ਕੀ ਸੋਚੂਗੀ ਨਾਲ ਤਾਂ ਵੀ ਮੇਰੇ ਭਰਾ ਦੇ ਵਿਆਹ 'ਤੇ ਨਹੀਂ ਆਏ ਤੇ ਨਾਲੇ ਹੁਣ ਮੇਰੇ ਆਕੜਾਂ ਕਰਦੇ ਆ। ਉਹ ਚੱਲ ਆਪਾਂ ਇੱਕ ਪਾਸੇ ਤਾਂ ਲੜਾਈ ਨਿਬੇੜਨ ਵਾਲੀ ਗੱਲ ਕਰੀਏ, ਹੋਰ ਐਵੇਂ ਕਿਉਂ ਕਰਨਾ।
ਚੱਲ ਆ ਜਾ, ਦੇਖਦੇ ਆ ਸੌਂਦੇ ਮੂੰਹ ਫਿਰ ਕੀ ਕਹਿੰਦੀ ਆ।
ਚੱਲ ਆ ਜਾ।
ਆ ਜਾ ਆ ਜਾ।
ਬਾਕੀ ਨਾ ਦੀਦੀ ਇਹ ਬਿਮਾਰ ਜੀ ਬਾਹਲਾ ਰਹਿੰਦੀ ਆ, ਮੈਂ ਕੰਮ ਕੁੰਮ ਨੂੰ ਕਦੇ ਕਿਹਾ ਹੀ ਨਹੀਂ ਹੈਗਾ। ਚਲ ਕੋਈ ਨਾ, ਦੇਖੀ ਜਾਂਦੇ।
ਹੂੰ।
ਲੈ ਉਹ ਆਉਂਦੇ ਨੇ ਦੋਨੇ ਭਰਾ, ਤੁਸੀਂ ਯਾਦ ਕੀਤਾ?
ਜੱਸੀ ਆ ਰਹੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ, ਕਿਵੇਂ ਹੋ?
ਹੋਰ ਠੀਕ ਆ ਬਾਈ?
ਠੀਕ ਆ ਬਈ। ਕਾਹਨੂੰ ਆਉਣਾ ਸੀ ਬਈ ਹੁਣ ਵੀ?
ਬਾਈ ਲੱਕੀ
ਬਸ ਕੋਈ ਨਾ ਬਾਈ, ਸਤਿ ਸ਼੍ਰੀ ਅਕਾਲ।
ਬਾਈ ਆ।
ਸਤਿ ਸ਼੍ਰੀ ਅਕਾਲ ਬਈ। ਮੈਂ ਤਾਂ ਇਹ ਕਹਿੰਦੀ ਸੀ ਕਾਹਨੂੰ ਆਉਣਾ ਸੀ ਹੁਣ ਵੀ, ਮਹਾ ਕੰਮੇ ਕਰ ਲਓ, ਤੁਹਾਡੇ ਲਈ ਤਾਂ ਕੰਮ ਜ਼ਰੂਰੀ ਨੇ। ਕਦੋਂ ਦੀ ਆਈ ਬੈਠੀ ਆ ਮੈਂ।
ਮੈਂ ਤਾਂ ਨਾਲੇ ਮਾਨਸਾ ਗਿਆ ਹੋਇਆ ਸੀਗਾ ਬਾਈ, ਮੈਨੂੰ ਕੋ ਲਾਂਭਾ ਦਿੰਨੀ ਆ ਤੂੰ।
ਆ ਦਿਖਾ ਬਾਈ, ਹੈ ਕਦੋਂ ਦਾ ਆ ਰਿਹਾ, ਮੈਨੂੰ ਮਿਲਣ ਤੱਕ ਨਹੀਂ ਆਇਆ।
ਉਹ ਨਾਲੇ ਬਈ ਅਸੀਂ ਉੱਧਰ ਕੀ ਪਤਾ ਲੱਗਦਾ ਹੁਣ ਪਸ਼ੂਆਂ 'ਚ।
ਲੈ ਕੁਛ ਪਤਾ ਕਿਉਂ ਨਹੀਂ ਲੱਗਦਾ ਹੈਗਾ? ਭਾਬੀ ਨੂੰ ਤਾਂ ਪਤਾ ਹੀ ਸੀਗਾ ਵੀ ਮੈਂ ਆ ਰਹੀ ਹਾਂ, ਦੱਸਿਆ ਨੀ ਭਾਬੀ ਨੇ?
ਨਾ ਨਾ, ਮੇਰੇ ਕੋਲ ਤਾਂ ਖੜੇ ਨਹੀਂ ਹੈਗੇ, ਬਸ ਉੱਧਰ ਹੀ ਲੰਘੇ। ਚੱਲ ਕੋਈ
ਅੱਛਾ,
ਚੱਲ ਕੋਈ ਨਹੀਂ, ਹੁਣ ਲੜਨਾ ਥੋੜੀ ਆ ਜੱਸੀ ਬਾਈ।
ਨਾ, ਹੁਣ ਤਾਂ ਮਿਲ ਪਏ।
ਉਹ ਚੱਲ ਉਹ ਗੱਲਾਂ ਛੱਡ, ਭੂਆ ਪਹੁੰਚ ਗਈ?
ਹੁਣ ਦੱਸ ਭੂਆ ਠੀਕ ਆ?
ਭੂਆ ਤਾਂ ਪਹੁੰਚ ਗਈ। ਹਾਂ, ਵਧੀਆ ਖਾਤਰਦਾਰੀ ਕਰਕੇ ਤੋਰੀ ਉਹਦੀ ਤੁਸੀਂ ਨੇ।
ਠੀਕ ਆ ਬਾਈ।
ਹੈ
ਉਹ ਜੱਸੀ ਐ ਨਹੀਂ ਗੱਲ ਹੈਗੀ, ਮੈਨੂੰ ਪਤਾ ਤੂੰ ਇਹ ਗੱਲ ਦਾ ਗੁੱਸਾ ਮੈਨੂੰ ਕਰੇਂਗੀ, ਮੈਂ ਦੀਪ ਨਾਲ ਉਹੀ ਗੱਲਾਂ ਕਰੀ ਜਾਂਦਾ ਸੀਗਾ। ਦੇਖ ਭੂਆ ਨੇ ਵੀ ਕੋਈ ਨਾ ਜੱਗੋ ਲਹਿਦੀ ਕਰਨ ਵਾਲੀ ਕੋਈ ਕਸਰ ਛੱਡੀ ਨਹੀਂ ਸੀਗੀ।
ਨਾ ਭੂਆ ਕੀ ਕਹਿੰਦੀ ਹੈ ਦੱਸ? ਉਹੀ ਭੂਆ ਤੇ ਲੱਗੀ ਜਾਂਦੇ ਹੋ ਵਾਧੂ ਦਾ ਤੁਸੀਂ ਤਾਂ।
ਜੱਸੀ ਦੇਖ, ਅਸੀਂ ਨਹੀਂ ਚਾਹੁੰਦੇ ਸੀ ਤੇਰੇ ਨਾਲ ਲੜੀਏ ਹਨਾ, ਦੇਖ ਤੈਨੂੰ ਇਹ ਗੱਲ ਤਾਂ ਮੰਨਣੀ ਪਊਗੀ, ਭੂਆ ਕਿਤੇ ਨਾ ਕਿਤੇ ਵਿਵਤ ਕਰਦੀ ਹੈ, ਜੋ ਮਰਜ਼ੀ ਕਹਿ ਲਾ।
ਚੱਲ ਕੋਈ ਨਾ ਫਿਰ, ਮੈਂ ਤਾਂ ਨਹੀਂ ਕਰਦੀ ਹੈਗੀ, ਭੂਆ ਕਰਦੀ ਹੋਊਗੀ ਭਾਈ, ਭੂਆ ਨਾਲ ਸਮਝ ਲਿਓ।
ਤੈਨੂੰ ਅਸੀਂ ਮਾੜਾ ਕਹਿ ਥੋੜੀ ਕਹਿਣੇ ਆ, ਜੇ ਤੈਨੂੰ ਮਾੜਾ ਕਹਿਣਾ ਹੁੰਦਾ ਸੀ ਤੈਨੂੰ ਬੁਲਾਉਂਦੀ ਨਾ, ਇੱਕ ਪਾਸਾ ਹੋ ਕੇ ਵੀ ਲੰਘ ਸਕਦੇ ਸੀਗੇ। ਚੱਲ ਫਿਰ ਵੀ ਸੋਚਿਆ ਕੋਈ ਗੱਲ ਨਹੀਂ ਹਨਾ ਵੀ ਸਾਡੀ ਕੋਈ ਛੋਟੀ ਭੈਣ ਆ, ਚੱਲ ਵੀ ਤੇਰੇ ਨਾਲ ਕਾਹਦੇ ਰੁੱਸਿਆ ਹਨਾ। ਚੱਲ ਭੂਆ ਨਾਲ ਵੀ ਕਾਹਦੇ ਰੁੱਸੇ ਸੀ ਬਈ ਸਾਡੇ ਵੀ ਕਹਿ ਦਈਏ, ਭੂਆ ਬਾਅਦ ਚ ਘਰੇ ਆਈ ਆ ਹਨਾ, ਅਸੀਂ ਚੰਗਾ ਬੋਲਦੇ ਚੱਲਦੇ ਰਹੇ ਉਹਦੇ ਨਾਲ। ਬਸ ਭੂਆ ਨੂੰ ਥੋੜਾ ਤੈਨੂੰ ਪਤਾ ਆਪ ਨੂੰ ਚੰਗਾ ਨਹੀਂ ਸਮਝਦੀ ਸਾਨੂੰ, ਤੈਨੂੰ ਪਤਾ।
ਉਹਦੀਆਂ ਉਹਦੇ ਕੋਲੇ ਲਾਤੀਆਂ, ਉਹਦੀਆਂ ਉਹਦੇ ਕੋਲੇ ਲਾਤੀਆਂ।
ਹਾਂ ਬਸ ਆਪਾਂ ਤਾਂ ਮੂੰਹ ਤੇ ਕਹਿਣਾ ਜੱਸੀ ਗੱਲ, ਦੇਖ ਤੈਨੂੰ ਨਾ ਗੁੱਸਾ ਲੱਗੇ।
ਨਾ ਨਾ ਬਈ, ਐਵੇਂ ਦੀ ਨਹੀਂ ਹੈਗੀ ਮੇਰੀ ਮੰਮੀ, ਤੁਹਾਨੂੰ ਊਂ ਹੀ ਲੱਗਦਾ ਹੈਗਾ।
ਲੈ ਦੇਖ ਲੈ ਦੀਪ,
ਨਾਲੇ ਬਾਈ ਆਪਦੇ ਨੂੰ ਤਾਂ ਕੋਈ ਮਾੜਾ ਕਹਿੰਦੀ ਨਹੀਂ ਹੁੰਦਾ।
ਮਾੜਾ ਕਹਿੰਦਾ ਨਹੀਂ ਹੁੰਦਾ। ਹਾਂ
ਚੱਲ ਬਈ ਤੁਹਾਨੂੰ ਲੱਗਦਾ ਹੋਣਾ ਭਾਈ, ਤੁਹਾਨੂੰ ਪਤਾ ਹੋਣਾ ਕਿਵੇਂ ਦੀ ਹੈ ਮੇਰੀ ਮੰਮੀ, ਫਿਰ ਮੈਨੂੰ ਤਾਂ ਫਿਰ ਆਪਦੀ ਮੰਮੀ ਵਧੀਆ ਹੀ ਲੱਗੂਗੀ ਦੱਸ।
ਲੈ ਹੁਣ ਜੱਸੀ ਗੱਲ ਸੁਣੀ ਲੈ, ਦੀਪ ਦੱਸ ਦੇ ਮਾੜਾ ਜਿਹਾ ਜ਼ਮੀਨ ਵਾਲਾ ਕੀ ਮਸਲਾ ਆਪਣਾ।
ਨਾ ਨਾ ਲੱਕੀ, ਤੂੰ ਹੀ ਦੱਸ ਦੇ ਭੂਆ ਕੀ ਰੰਗ ਦਿਖਾ ਕੇ ਗਈ ਆ, ਨਾਲੇ ਜੱਸੀ ਨੂੰ ਵੀ ਪਤਾ ਲੱਗ ਜੂਗਾ।
ਕੀ ਹੋਇਆ?
ਦੇਖ ਜੱਸੀ, ਜਿਹੜਾ ਆਪਣਾ ਰੂੜੀ ਵਾਲਾ ਥਾਂ ਸੀਗਾ, ਅੱਜ ਤੋਂ ਘੱਟੋ ਘੱਟ ਦੀਪ ਦੱਸਦਾ ਮੈਨੂੰ ਦੋ ਸਾਲ ਪਹਿਲਾਂ ਵਿਕ ਗਿਆ। ਤੈਨੂੰ ਰੀਤ ਜਿਹੜਾ ਦੱਸਦਾ ਹੁੰਦਾ ਸੀਗਾ ਕਿ ਭੂਆ ਆਪਾਂ ਨੂੰ ਕਹਿੰਦੀ ਹੈ ਕਿ ਰੂੜੀ ਵਾਲਾ ਥਾਂ ਲੈ ਲਓ ਤੁਸੀਂ, ਮੈਂ ਤੁਹਾਡੇ ਨਾਂ ਕਰਵਾ ਦੂੰ, ਜਿਹੜੇ ਕਹਿੰਦੇ ਸੀ ਮੇਰੇ ਨਾਂ ਗਾ।
ਹਾਂ।
ਦੀਪ ਕਹਿੰਦਾ ਜਦੋਂ ਦੋ ਸਾਲ ਪਹਿਲਾਂ ਵਿਕ ਗਿਆ ਉਹ, ਉਹ ਵਿਕੀ ਵਿਕਣ ਵਾਲੀਆਂ ਗੱਲਾਂ ਜਦੋਂ ਦੋ ਸਾਲ ਬਾਅਦ ਆ ਕੇ ਸਾਡੇ ਘਰੇ ਛਿੜੀ ਜਾਂਦੀ ਵੀ ਇਹਨਾਂ ਦੇ ਘਰੇ ਦਰਾਰ ਪਵੇ। ਮੇਰੇ ਕੋਲ ਆ ਕੇ ਕਹਿੰਦੀ ਦੀਪ ਤਾਂ ਵੀ ਲੈਣ, ਕਹਿੰਦਾ ਵੀ ਰੂੜੀ ਵਾਲਾ ਥਾਂ ਮੈਂ ਲੈ ਲੂੰਗਾ, ਤੇ ਇਹਦੇ ਕੋਲ ਜਾ ਕੇ ਕਹਿੰਦੇ ਲੱਕੀ ਤਿਆਰ ਹੈਗਾ। ਹੁਣ ਦੱਸ ਇਹ ਕੋਈ ਲੜਾਉਣ ਵਾਲੀ ਗੱਲ ਨਹੀਂ, ਹੋਰ ਕੀ ਹੈਗੀ?
ਔਰ ਮੇਰੇ ਕੋਲੇ ਜਾ ਕੇ ਕਹੂਗੀ ਉਹ ਮੇਰੇ ਸਾਡੇ ਵਿਆਹ 'ਚ ਨਹੀਂ ਆਇਆ ਹੈਗਾ, ਮੈਂ ਤੇਰੇ ਨਾਲ ਕਰਾ ਦਿੰਦੀ ਹਾਂ ਥਾਂ।
ਹੂੰ ਹਾਂ
ਅੱਛਾ।
ਗਾਹਾਂ ਮੈਂ ਵੀ ਗੱਲਾਂ ਸੁਣਦਾ ਮਾਰਾ, ਮੈਂ ਕਹਿੰਦਾ ਨਾ ਨਾ ਭੂਆ, ਸਾਡਾ ਸਾਂਝਾ ਵਿਹੜਾ ਹੈਗਾ, ਵੀ ਸਾਡੇ ਸਾਂਝੇ ਥਾਂ ਹੀ ਨਾ ਕਰਵਾ ਦੇ, ਅਸੀਂ ਸਾਂਝਾ ਵੇਚ ਦਾਂਗੇ।
ਤੈਨੂੰ ਜੱਸੀ ਮੁੱਕਦੀ ਗੱਲ ਦੱਸਾਂ, ਭੂਆ ਐ ਚਾਹੁੰਦੀ ਆ ਇੱਥੇ ਨਿਕਲੇ ਕੰਧ, ਮੈਂ ਇੱਕ ਪਾਸੇ ਇੱਧਰ ਬੈਠਾ, ਕਦੇ ਜਾਂ ਦੋ ਦਿਨ ਲੱਗ ਜਾਵਾਂ ਇੱਧਰ, ਫਿਰ ਭੂਆ ਨੂੰ ਸਕੂਨ ਆਊਗਾ।
ਨਾ ਨਾ ਮੈਂ ਨਹੀਂ।
ਨਹੀਂ ਬਈ, ਕੋਈ ਨਾ, ਚੱਲ ਜੇ ਮੰਮੀ ਤੋਂ ਗਲਤੀ ਹੋ ਗਈ ਮੈਂ ਸਮਝਾ ਦੂੰਗੀ ਮੰਮੀ ਨੂੰ।
ਇਹ ਮਸਲਾ ਸਾਰਾ ਸ਼ੱਕ ਨੇ ਖਰਾਬ ਕੀਤਾ। ਇਹਨੂੰ ਐ ਸੀ ਭੂਆ ਨੂੰ ਬਸ ਮੇਰੀ ਸ਼ੱਕ ਪੂਰੀ ਵੱਡੀ ਭਰੀ ਜਾਵੇ ਵੀ ਬਸ ਹਾਂ ਮੈਨੂੰ ਘਰੋਂ ਪੈਸਾ ਨਾ ਲਾਉਣਾ ਪਵੇ। ਕਿਉਂ ਅਸੀਂ ਵਿਆਹ ਤਾਂ ਆਪਦੇ ਘਰੋਂ ਹੁੰਦੇ ਹੁੰਦੇ ਨੇ, ਦੂਜਿਆਂ ਦਾ ਘਰੋਂ ਨਹੀਂ ਵਿਆਹ ਹੁੰਦੇ ਹੁੰਦੇ ਕਦੇ ਵੀ। ਦੂਜੇ ਘਰੋਂ ਤਾਂ ਜਿੰਨਾ ਸਰਦਾ ਵਰਦਾ ਹੁੰਦਾ, ਹਾਂ ਅਗਲਾ ਇੱਕ ਮੂੰਹ ਦੀ ਗੱਲ ਫੜ ਲੈਂਦਾ ਵੀ ਹਾਂ ਵੀ ਦੱਸ ਹਨਾ ਵੀ ਇੰਨਾ ਆਪਾਂ ਲਾ ਸਕਦੇ ਹਾਂ।
ਇੱਕ ਮਾਨਤਾਨ ਹੁੰਦਾ ਯਾਰ ਰਿਸ਼ਤੇਦਾਰ ਦਾ ਤਾਂ।
ਚੱਲ ਬਈ ਫਿਰ ਕੀ ਹੋ ਗਿਆ, ਕੁੜੀ ਐ ਇਸ ਘਰ ਦੀ ਉਹ, ਜੇ ਉਹਨੇ ਕਹਿਤਾ ਫਿਰ ਕਿੱਡੀ ਗੱਲ ਹੋ ਗਈ।
ਕੁੜੀ ਤਾਂ ਹੈਗੀ ਆ ਬਾਈ, ਕੁੜੀਆਂ ਵਾਲੀ ਗੱਲ ਤਾਂ ਨਹੀਂ ਕਰੀ ਉਹਨੇ ਕੋਈ।
ਗੱਲ ਨਹੀਂ ਕੀਤੀ ਜੱਸੀ, ਗੱਲ ਦੁੱਖ ਤਾਂ ਇਹ ਗੱਲ ਦਾ ਵੀ ਕਿੱਥੇ ਤਾਂ ਹਨਾ ਭੂਆ ਚੱਲ ਭੈਣਾਂ ਇੱਕੋ ਗੱਲ ਆ ਹਨਾ, ਵੀ ਚੱਲ ਐਂ ਚਾਹੁੰਦੀ ਹੁੰਦੀ ਵੀ ਘਰ ਬਸਣ ਹਨਾ, ਵੀ ਮੈਂ ਵੀ ਵਧੀਆ ਸੌਖੇ ਰਹਿਣ, ਮੈਂ ਇਕੱਠੇ ਦੇਖਾਂ।
ਹੂੰ
ਪਰ ਉਹਨਾਂ ਦਾ ਕੋਈ ਇਹੋ ਜਿਹੀ ਗੱਲ ਸੋਚੀ ਨਹੀਂ, ਉਹ ਤਾਂ ਹਮੇਸ਼ਾ ਚਾਹੁੰਦੀ ਆ ਅੱਡ ਰਹਿਣ, ਅੱਡ ਬੈਠਣ, ਅੱਡ ਬੈਠਣ। ਇਹਨਾਂ ਦੇ ਮਨਾਂ 'ਚ ਫਰਕ ਪਵਾਇਆ, ਉਹ ਅੱਡ ਪਵਾਤਾ, ਸਾਨੂੰ ਬਾਗਲ ਵਾਲੇ ਘਰ 'ਚ ਬਿਠਵਾਤਾ ਸੀਗਾ। ਜੇ ਕਿਤੇ ਭੂਆ ਬਾ ਬਾਗੀ ਤਾਂ ਠੀਕ ਆ, ਜੇ ਦੋ ਦਿਨ ਹੋਰ ਰਹਿ ਜਾਂਦੀ ਜੰਮੀ ਬੇੜਾ ਪੈ ਜਾਂਦਾ ਸਾਡੇ ਤਾਂ।
ਚੱਲ ਕੋਈ ਨਾ, ਚੱਲ ਕੋਈ ਨਾ ਬਈ, ਗਲਤੀ ਵੀ ਇਨਸਾਨ ਤੋਂ ਹੁੰਦੀ ਹੁੰਦੀ ਹੈ। ਜੇ ਮੇਰੀ ਮੰਮੀ ਤੋਂ ਗਲਤੀ ਹੋ ਗਈ ਫਿਰ ਕਿੱਡੀ ਗੱਲ ਹੋ ਗਈ। ਐ ਤਾਂ ਤੁਸੀਂ ਇੱਥੇ ਮੇਰੀ ਮੰਮੀ ਨੂੰ ਵੜਨੇ ਨਹੀਂ ਦੇਣਾ ਫਿਰ।
ਲੈ ਅੱਗੇ ਵੜਨ ਨਹੀਂ ਦੇਣਾ ਦੀਪ, ਐਡੀ ਵੱਡੀ ਗਲਤੀ ਕਰਨ ਤੋਂ ਬਾਅਦ ਭੂਆ ਇੱਥੇ ਕਿੰਨਾ ਦਿਨ ਰਹਿ ਕੇ ਗਈ ਜੱਸੀ, ਅਸੀਂ ਫੇਰ ਵੀ ਬਖਸ਼ੀ ਅਸੀਂ ਰਹਿ, ਚੱਲ ਕੋਈ ਗੱਲ ਨਹੀਂ,
ਉਹੀ ਤਾਂ ਗੱਲ ਆ। ਫੇਰ ਵੀ ਰਹਿ ਗਈ, ਅਸੀਂ ਫੇਰ ਵੀ ਨਹੀਂ ਬੋਲੇ। ਪਰ ਗਲਤੀ ਨਾ ਕਰੇ, ਦਰਵਾਜ਼ੇ ਹੁਣ ਵੀ ਖੁੱਲੇ ਨੇ।
ਖੁੱਲੇ ਨੇ ਹਾਂ, ਕੋਈ ਐਡੀ ਗੱਲ ਨਹੀਂ ਹੈਗੀ ਵੀ ਆਪਣਾ ਦਿਲਾਂ 'ਚ ਫਰਕ ਪੈਣ ਵਾਲਾ ਕੰਮ ਆ। ਹੁਣ
ਗਲਤੀ ਨਾ ਸਾਰੀ ਤੁਹਾਡੀ ਦੋਨੇ ਭਾਈਆਂ ਦੀ ਆ, ਤੁਸੀਂ ਕਾਹਤੋਂ ਪਿੱਛੇ ਲੱਗਦੇ ਆ ਭੂਆ ਦੇ? ਉਹ ਤਾਂ ਤੂੰ ਬੜਾ ਪਿੱਛੇ ਲੱਗ ਗਿਆ ਸੀਗਾ ਵੀ ਹਾਂ ਹਾਂ ਮੈਨੂੰ ਰੂੜੀ ਵਾਲੀ ਥਾਂ ਮਿਲੂਗੀ।
ਹੁਣ ਭੂਆ ਮੂੰਹ ਹੀ ਇਹੋ ਜਿਹੀਆਂ ਗੱਲਾਂ ਬਣਾਉਣ ਦਾ ਕਰਦੀ ਆ।
ਨਾਲੇ ਰੀਤ, ਮੈਂ ਤਾਂ ਪਿੱਛੇ ਲੱਗਿਆ ਹੀ ਨਹੀਂਗਾ ਭੂਆ ਦੇ, ਰ- ਲੱਕੀ ਲੱਗਿਆ ਸੀ ਪਿੱਛੇ, ਤਾਂ ਹੀ ਫਰਕ ਪਿਆ।
ਵੀਰੇ ਤੁਸੀਂ ਵੀ ਤਾਂ ਹੀ ਕਹਿ ਕੇ ਗਏ ਸੀਗੇ ਵੀ ਕੋਈ ਨਾ ਮੈਂ ਆ ਕੇ ਫੇਰ ਗੱਲ ਕਰਦਾ। ਕੀ ਗੱਲ?
ਮੈਂ ਇਹੀ ਗੱਲ ਗੱਲ ਕਰਨੀ ਸੀ ਨਾ ਲੱਕੀ ਨਾਲ, ਜਿਹੜੀ ਇਹਨੂੰ ਦੱਸੀ ਆ ਮੈਂ
ਆਹੀ ਗੱਲ ਕਰਨੀ ਸੀ ਦੀਪ ਨੇ, ਕਹਿੰਦਾ ਮੈਂ ਤੈਨੂੰ ਹਾਂ ਜਿਹੜੀਆਂ ਗੱਲਾਂ ਪਿੱਛੇ ਹੁਣ ਲੜਾਈ ਹੋਈ ਸੀ ਦੋ ਸਾਲ ਪਹਿਲਾਂ ਵੇ- ਵੇਖ ਗਿਆ ਸਾਰਾ ਕੁਝ।
ਵੀ ਤਾਂ ਕਦੋਂ ਦਾ ਵਿਕਿਆ ਹੋਇਆ, ਜਿਹੜੇ ਪਿੱਛੇ ਤੂੰ ਕਹੀ ਜਾਂਦਾ। ਮੈਂ
ਪਰ ਭੂਆ ਤਾਂ ਐਂ ਕਹਿੰਦੀ ਸੀਗੀ ਵੀ ਦੀਪ ਬਾਈ ਕਹਿੰਦਾ ਵੀ ਜੇ ਨਹੀਂ ਲੱਕੀ ਮੰਨਦਾ ਮੇਰੇ ਨਾਲ ਕਰਾ ਦੋ।
ਰੌਲਾ ਦਾ ਮਸਲਾ ਤਾਂ ਉਹੀ ਗੱਲ ਦਾ, ਤੇ ਭੂਆ ਤਾਂ ਬੜਾ ਕੁਝ ਕਹਿੰਦੀ
ਮੈਂ ਤਾਂ ਇਹ ਗੱਲ ਕਹੀ ਨਹੀਂ ਭੂਆ ਕੋਲੇ।
ਦੇਖ
ਭੂਆ ਤਾਂ ਮੈਨੂੰ ਕਹਿੰਦੀ ਕਹਿੰਦੀ
ਆ।
ਲੈ ਭੈਣੇ ਹੁਣ
ਲੱਕੀ ਵਿਆਹ 'ਚ ਨਹੀਂ ਗਿਆ ਹੈਗਾ, ਕਹਿੰਦੀ ਮੈਂ ਤੈਨੂੰ ਤੇਰੇ ਨਾਲ ਕਰਾਉਂ।
ਦੇਖ ਲੈ ਜੱਸੀ ਕਿੱਡੇ ਕਿੱਡੇ ਪੁਆੜੇ ਪਾਏ ਹੋਏ ਨੇ ਬਈ ਘਰੇ, ਦੇਖ ਲਾ।
ਮੈਂ ਕਿਹਾ ਭੂਆ ਮੈਂ ਨਾ ਨਹੀਂ ਕਰਾਉਂਦਾ ਹੈਗਾ, ਵੀ ਜੇ ਵੇਚਣਾ ਸਾਂਝਾ ਵੇਚ ਦੇ।
ਪਵਾੜੇ ਭੂਆ ਨੇ ਨਹੀਂ ਲੱਕੀ, ਤੁਸੀਂ ਪਵਾਏ ਹੋਏ ਨੇ ਜਿਹੜਾ ਭੂਆ ਮਗਰ ਲੱਗਦੇ ਹੋ।
ਹਾਂ ਬਈ, ਐ ਕੋਈ ਇਨਸਾਨ ਆਪਦੇ ਮਗਰ ਕਿਵੇਂ ਲਾ ਲੂਗਾ? ਜੇ ਤੁਸੀਂ ਨਾ ਲੱਗਦੇ ਭੂਆ ਕੀ ਕਰ ਲਾਂਦੀ ਤੁਹਾਡੀ?
ਉਹ ਚੱਲ ਕੋਈ ਗੱਲ ਨਹੀਂ, ਉਹ ਆਪਾਂ ਮਾੜੇ ਆ, ਚੱਲ ਕੋਈ ਗੱਲ ਨਹੀਂ ਮੈਂ ਜੱਸੀ,
ਜੱਸੀ, ਮਗਰ ਲਾਉਣ ਵਾਲੀਆਂ ਗੱਲਾਂ ਬਹੁਤ ਵੱਡੇ ਵੱਡੇ ਹੁੰਦੇ ਨੇ, ਜੇ ਕੋਈ ਇਹੀ ਗੱਲ ਕਹਦੇ ਬੰਦਾ ਉਹੀ ਮਗਰ ਲੱਗ ਜਾਂਦਾ ਹੁੰਦਾ।
ਚੱਲ ਕੋਈ ਨਾ ਭੈਣੇ, ਤੂੰ ਕਿਸੇ ਗੱਲ ਦਾ ਗੁੱਸਾ ਨਾ ਕਰੀ, ਠੀਕ ਆ? ਖਾ ਪੀ ਤੇ ਆਪਦਾ ਰਹਿ, ਅੱਜ ਕੱਲ ਨੂੰ ਚਲੇ ਜੀ।
ਕੋਈ ਨਾ ਭਾਬੀ।
ਹਾਂ ਕੋਈ ਨਾ, ਭੂਆ ਨੂੰ ਹੁਣ ਫੋਨ ਤੇ ਨਾ ਲੱਗ ਜੀ ਉਹਨੂੰ ਲੈਕਚਰ ਦੇਣ, ਘਰੇ ਜਾ ਕੇ ਸਮਝਾ ਦੀ।
ਉਹ ਚੱਲ ਕੋਈ ਗੱਲ ਨਹੀਂ ਦੀਪ, ਮੈਨੂੰ ਤਾਂ ਸਭ ਤੋਂ ਵੱਡੀ ਖੁਸ਼ੀ ਪਤਾ ਕੀ ਆ ਵੀ ਆਪਣਾ ਇੱਕ ਆਗਾ।
ਹੂੰ ਬੰਦ ਕਰਕੇ ਹਾਂ ਦੇਖੀ।
ਹਾਂ ਚੱਲ ਮੈਂ ਫੋਨ ਚੱਕਦਾ, ਉਹਨਾਂ ਦਾ ਫੋਨ ਆਈ ਜਾਂਦਾ ਸ਼ਾਇਦ, ਐਂ ਪਤਾ ਭੂਆ ਨੇ ਲਾ ਲਿਆ ਹੋਵੇ।
ਹਾਂ ਚੱਕ।
ਐਂ ਲੱਗਦਾ ਭੂਆ ਦਾ ਹੀ ਫੋਨ ਆ ਨਾ।
ਆਹ ਨਹੀਂ ਪਤਾ ਭੂਆ ਲਾਉਂਦੀ ਹੋਵੇ ਫੋਨ ਕਰਕੇ ਕਹਿੰਦੀ ਹੋਵੇ ਵੀ ਅ, ਜੱਸੀ ਬਾਰੇ ਨਾ ਪੁੱਛਦੀ ਹੋਵੇ ਹਨਾ।
ਹੂੰ, ਹਾਂ ਵੀ ਪਹੁੰਚ ਗਈ ਕਿ ਨਹੀਂ।
ਮੈਂ ਨਹੀਂ ਕਰਨੀ ਹੈਗੀ ਭਾਬੀ ਗੱਲ ਮੇਰੀ ਮੰਮੀ ਨਾਲ।
ਕਿਉਂ?
ਆਹੋ, ਜਿਹੜੀ ਤੁਹਾਡੇ ਘਰ ਚ ਇੰਨਾ ਕਲੇਸ਼ ਪਵਾ ਗਈ, ਮੈਂ ਨਹੀਂ ਬੋਲਣਾ ਹੈਗਾ ਇਹਦੇ ਨਾਲ ਹੁਣ।
ਨਾ ਨਾ ਜੱਸੀ, ਮਾਂ ਤਾਂ ਮਾਂ ਹੀ ਹੁੰਦੀ ਆ, ਤੇਰਾ ਥੋੜਾ ਮਾੜਾ ਕਰੂਗੀ ਭੂਆ।
ਮਾਂ ਤਾਂ ਮਾਂ ਹੁੰਦੀ ਹੈ ਫੇਰ ਵੀ।
ਲੱਕੀ, ਕਿਹਦਾ ਫੋਨ ਸੀ?
ਭੂਆ ਦੀ ਸੀਗਾ।
ਅੱਛਾ, ਕੀ ਕਹਿੰਦੀ?
ਉਹਦੀ ਕਹਿੰਦੀ ਜੱਸੀ ਪਹੁੰਚ ਗਈ ਮੈਂ।
ਖੈਰ ਸੁੱਖ ਪੁੱਛਦੀ ਹੂੰ ਮੈਨੂੰ ਤਾਂ ਲੱਗਦਾ।
ਹਾਂ ਹਾਂ, ਬਸ ਐ ਬਸ ਜੱਸੀ ਪਹੁੰਚ ਗਈ। ਮੈਂ ਕਿਹਾ ਹਾਂ ਭੂਆ ਆ ਗਈ ਸੁੱਖ ਜਾਂਦੀ।
ਗੱਲ ਕਰਾ ਦਿੰਦੇ ਫਿਰ ਭੈਣ ਨਾਲ।
ਹਾਂ ਜੱਸੀ, ਲੈਵਾਂ ਫੋਨ ਦੁਬਾਰੇ ਲਾਵਾਂ?
ਨਾ ਨਾ ਬਈ, ਮੈਂ ਨਹੀਂ ਗੱਲ ਕਰਦੀ ਹੈਗੀ ਮੰਮੀ ਨਾਲ।
ਕਿਉਂ?
ਕਾਹਨੂੰ?
ਜੱਸੀ ਨੂੰ ਦੁੱਖ ਹੋਇਆ ਯਾਰ ਜਿਹੜੀ ਆਪਾਂ ਗੱਲ ਦੱਸੀ ਆ।
ਫਿਰ ਗੱਲ ਤਾਂ ਉਹੀ ਰਹਿੰਦੀ ਵੀ ਭੂਆ ਸਾ- ਸਾਰੀ ਗੱਲ ਤੈਨੂੰ ਦੱਸਦੀ ਨਹੀਂ ਹੋਣੀ। ਭੂਆ ਤਾਂ ਐਂ ਕਹਿੰਦੀ ਹੋਊਗੀ ਉਹ ਮਾੜੇ ਆ, ਮੈਨੂੰ ਪੁੱਠਾ ਬੋਲਦਾ, ਤਾਂ ਗੱਲ ਹੀ ਨਹੀਂ ਦੱਸਦੀ ਵੀ ਮੈਂ ਕਰਤੂਤ ਕੀ ਕਰਦੀ ਆ।
ਹੂੰ
ਆਹੋ।
ਤਾਂ ਹੀ ਤਾਂ ਜੱਸੀ ਕਹੀ ਜਾਂਦੀ ਸੀ ਮੇਰੀ ਮੰਮੀ ਆਈ ਸੀ ਨਹੀਂ ਹੋ ਸਕਦੀ। ਜਦੋਂ ਉਹਨੇ ਇਹਨੂੰ ਦੱਸਿਆ ਤਾਂ ਇਹਨੂੰ ਯਕੀਨ ਹੋਇਆ।
ਹਾਂ,
ਹਾਂ ਬਈ, ਮੈਨੂੰ ਸੱਚੀ ਨਹੀਂ ਪਤਾ ਸੀਗਾ ਵੀ ਮੇਰੀ ਮੰਮੀ ਇੰਨਾ ਕਲੇਸ਼ ਕਰਾ ਕੇ ਗਈ ਹੈ ਉਰੇ।
ਚੱਲ ਕੋਈ ਨਾ ਜੱਸੀ, ਤੂੰ ਨਾ ਆਹ ਗੱਲਾਂ ਦੀਆਂ ਟੈਨਸ਼ਨ ਨਾ ਲੈ, ਭੂਆ ਤਾਂ ਫੇਰ ਉਹੋ ਜਿਹੀ ਹੋ ਜੂਗੀ। ਐਂ ਦੱਸ ਅੱਜ ਕੀ ਬਣਾਈਏ?
ਸਾਨੂੰ ਖੁਸ਼ੀ, ਹਾਂ ਸਾਨੂੰ ਖੁਸ਼ੀ ਤਾਂ ਜੱਸੀ ਇਸ ਗੱਲ ਦੀ ਵੀ ਤੂੰ ਗੱਲ ਨੂੰ ਮੰਨੀ ਤਾਂ ਸਹੀ।
ਹੂੰ।
ਕੱਲਾ ਕੱਲਾ ਕਲੇਸ਼ ਨਹੀਂ, ਬਸ ਸਾਡੇ ਸਿਰ ਨਹੀਂ ਪਾਟੇ ਗਏ, ਕਸਰ ਕੋਈ ਨਹੀਂ ਛੱਡ ਗਈ ਉਹ।
ਭੂਆ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੀ। ਹਾਂ ਬਸ ਜੱਸੀ ਆਹ ਗੱਲ ਆ ਵੀ ਬਸ ਇੱਕ ਪਾਸ ਦੇ ਰਹਿ ਗਏ ਸੀ।
ਅੱਛਾ, ਲੈ ਦੱਸ, ਜਦੋਂ ਉਹਦੇ ਪੇਕੇ ਨੀ ਕੁਛ ਲੱਗੇ ਹੈਗੇ, ਫਿਰ ਮੈਂ ਕੀ ਲੱਗੀ ਉਹਦੀ?
ਗੱਲ ਤਾਂ ਉਹੀ ਆ।
ਪਰ
ਚੱਲ ਕੋਈ ਗੱਲ ਨਹੀਂ ਦੀਪ, ਆ ਚੱਲ ਯਾਰ ਆਪਾਂ ਜਿਹੜੇ ਤੂੰ ਮੈਨੂੰ ਰਜਿਸਟਰੀ ਲਿਆ ਮਾਸਟਰ ਤੋਂ ਕਢਾ ਕੇ ਹਨਾ, ਉਹ ਦੇਖੀ ਆਪਾਂ।
ਚੱਲ ਚੱਲ ਚੱਲ।
ਚੱਲ ਸਬਜ਼ੀ ਤਾਂ ਦੱਸ ਦੇ ਹੁਣ ਕੀ ਖਾਏਂਗੀ?
ਕੁਛ ਮਰਜ਼ੀ ਬਣਾ ਲਾ ਭਾਬੀ, ਜਿਹੜਾ ਤੈਨੂੰ ਪਸੰਦ ਆ ਉਹੀ ਖਾ ਲੂੰਗੀ।
ਚੱਲ ਚੰਗਾ, ਮੈਂ ਮੰਗਵਾਉਣੀ ਆ ਸਬਜ਼ੀ ਸੁਬਜ਼ੀ।
ਹੂੰ,
ਚੰਗਾ, ਨਾਲੇ ਸਰਬੀ ਨੂੰ ਕਹਿਨੀ ਆ ਵੀ ਉੱਠ ਖੜ ਹੋਣਾ, ਬਹੁਤ ਟਾਈਮ ਹੋ ਗਿਆ ਪਈ ਨੂੰ,
ਚੰਗਾ, ਠੀਕ ਹੈ।
ਦੁਬਾਰੋਂ ਰਾਤ ਹੋਣ ਵਾਲੀ ਹੋ ਗਈ।
ਲੱਕੀ ਬਾਈ, ਤੂੰ ਕਹਿੰਦਾ ਸੀ ਨਾ ਸਾਡਾ ਸਾਂਝਾ ਵਿਹੜਾ ਗਾ, ਕੋਈ ਗੱਲ ਨਹੀਂ, ਹੁਣ ਦੇਖੀ ਜਾਈ ਕਿਵੇਂ ਤੁਹਾਡੇ ਸਾਂਝੇ ਵਿਹੜੇ ਨੂੰ ਮੈਂ ਖੇਰੂ ਖੇਰੂ ਕਰਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sidhu pariwar pb ਇਕੱਤੀ ਚੈਨਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਸੋ ਸ਼ੁਕਰ ਮੰਗਲ ਹੋਊਗਾ। ਸੋ ਦੋ ਘਰਾਂ ਦਾ, ਸੌਰੀ, ਦੋ ਨੂੰਹਾਂ ਦਾ ਸਾਂਝਾ ਵਿਹੜਾ ਐਪੀਸੋਡ ਚੱਲ ਰਹੇ ਨੇ, ਉਹਨਾਂ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਹਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਸੋ ਜਿਹਦਾ ਫਸਟ ਪਾਰਟ ਹੈ ਉਹਦੇ ਉੱਪਰ ਜਿਨ੍ਹਾਂ ਭੈਣ ਭਰਾਵਾਂ ਨੇ ਆਪਣੇ ਕਮੈਂਟ ਕੀਤੇ ਹਨਾ, ਉਹਨਾਂ ਦੇ ਆਪਾਂ ਨਾਮ ਬੋਲਣ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾ ਨਾਮ ਹੈਗਾ ਜੀ ਆਪਣਾ ਮਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਸਿੱਧੂ ਫਫੜੇ you Bhai K YouTube follow ਕਰੋ ਜੀ, thank you ਜੀ। Gurmeet Kaur part three, thank you ਜੀ। ਮਨਪ੍ਰੀਤ ਮਾਨ, thank you ਜੀ। Veerpal salon, very nice, thank you ਜੀ ਬਹੁਤ ਬਹੁਤ। ਕੁਲਦੀਪ ਕੌਰ ਉੱਬਾ, thank you ਜੀ ਬਹੁਤ ਬਹੁਤ। ਕੁਲਵਿੰਦਰ ਸਿੱਧੂ, thank you ਜੀ। ਬਲਵਿੰਦਰ ਸਿੱਧੂ, ਬਹੁਤ ਬਹੁਤ thank you ਜੀ ਤੁਹਾਡਾ ਵੀ। ਤੇ ਪਰਮਜੀਤ ਕੌਰ, thank you ਜੀ। ਗੁਰਮੀਤ ਕੌਰ, thank you ਜੀ। Very nice story from Malaysia, thank you ਜੀ। ਦੀਪ ਮਾਨਸਾ ਵਾਲਾ, thank you ਜੀ। ਖੁਸ਼ੀ ਖੁਸ਼ੀ, thank you ਜੀ। ਨਛੱਤਰ ਸਿੰਘ, ਰਮਨਦੀਪ ਸਿੰਘ, ਜਗਜੀਤ ਸਿੰਘ, ਗੁਰਪ੍ਰੀਤ ਸਿੰਘ ਸਿੱਧੂ।
ਸੋ ਅੱਗੇ ਨੇ ਕੁਝ comment. Nachhattar Singh, Rajveer Kaur, cannot wait for for thank you ਜੀ ਬਹੁਤ ਬਹੁਤ। ਰਿਪੀਟ ਨੇ ਕਿਉਂਕਿ ਮੈਂ ਚਾਰੇ ਭਾਗਾਂ ਦੇ ਨਾਂ ਨਾਮ ਕਮੈਂਟ ਬੋਲ ਰਿਹਾ। ਗੁਰਮੀਤ ਕੌਰ, ਗੁਰਪ੍ਰੀਤ ਸਿੰਘ, ਹਰਦੀਪ ਕੌਰ, ਖੁਸ਼ੀ ਖੁਸ਼ੀ, ਕਾਲਾ ਸਿੰਘ, ਜੇ F B B C, Balwinder Sidhu, Kulwinder Singh ਤੇ ਆਪਣਾ ਮਨਪ੍ਰੀਤ ਸਿੰਘ। ਚੌਥੇ ਭਾਗ ਚ ਕਮੈਂਟ ਆਏ ਨੇ ਛੇ। ਬਲਵਿੰਦਰ ਸਿੱਧੂ thank you ਜੀ, ਨਛੱਤਰ ਸਿੰਘ thank you ਜੀ, ਮਨਪ੍ਰੀਤ ਸਿੰਘ thank you ਜੀ, ਮਨਪ੍ਰੀਤ ਸਿੰਘ thank you ਜੀ, ਗੁਰਪ੍ਰੀਤ ਸਿੰਘ ਸਿੱਧੂ ਬਹੁਤ ਬਹੁਤ thank you ਜੀ। ਸੋ ਅੱਗੇ Sidhu ਪਰਿਵਾਰ ਆਪਣਾ ਪਹਿਲੇ ਭਾਗ ਤੇ ਜੋ ਕਮੈਂਟ ਕੀਤੇ ਨੇ ਉਹਨਾਂ ਦੇ ਨਾਮ ਨੇ ਸਤਨਾਮ ਬਾਂਸਲ, thank you ਜੀ ਬਹੁਤ ਬਹੁਤ thank ਬਹੁਤ ਬਹੁਤ। ਇਹਨਾਂ ਗੱਲਾਂ ਕਰਕੇ ਰਿਸ਼ਤੇਦਾਰੀ 'ਚ ਫਰਕ ਪੈਂਦਾ ਹੈ, ਪਤਾ ਲੱਗ ਗਿਆ ਕਿ ਅੱਜ ਕੋਈ ਕਿਸੇ ਨੂੰ ਖੁਸ਼ ਦੇਖ ਕੇ ਰਾਜੀ ਨਹੀਂ। Thank you ਜੀ ਬਹੁਤ ਬਹੁਤ। ਨਛੱਤਰ ਸਿੰਘ thank you ਜੀ। ਹਰਮਨ ਸਿੰਘ ਬਹੁਤ ਵਧੀਆ ਵੀਡੀਓ, thank you ਜੀ। ਸੁਖਜੀਤ ਧਰਮਕੋਟ thank you ਜੀ। ਰਮਿੰਦਰ ਕੌਰ thank you ਜੀ। ਗੁਰਮਿੰਦਰ ਨੂਰਾ thank you ਜੀ। ਸਤਵੰਤ ਕੌਰ thank you ਜੀ। ਰਮਨਦੀਪ ਸਿੰਘ thank you ਜੀ। ਮੀਤ ਸਿੱਧੂ thank you ਜੀ। ਅਵਤਾਰ ਕੌਰ, ਮਨਪ੍ਰੀਤ ਸਿੰਘ, ਬਲਵਿੰਦਰ ਸਿੱਧੂ, ਰਮਨਦੀਪ ਸਿੰਘ, ਪ੍ਰੀਤ ਸਿੱਧੂ, ਹਰਵਿੰਦਰ ਕੌਰ, ਕਾਲਾ ਸਿੰਘ, ਕਾਲਾ ਸਿੰਘ, ਹੀਰ ਹੀਰ ਹਰਿੰਦਰ ਕੌਰ ਸੌਰੀ, ਪ੍ਰੀਤ ਸੰਧੂ, ਕੁਲਵਿੰਦਰ ਸਿੰਘ, ਐਡਵੋਕੇਟ ਗੁਲਸ਼ਨ ਵਰਮਾ thank you ਜੀ। ਗੁਰਮੀਤ ਕੌਰ, ਬਲਵਿੰਦਰ ਸਿੱਧੂ, ਹਰਮਨਦੀਪ ਕੌਰ, ਦਸ ਤੋਲੇ ਤਾਂ ਆਪ ਨਹੀਂ ਪਾਉਣਾ ਨੂੰਹ ਤੂੰ, ਕਲੇਸ਼ ਚੰਦ, ਨਵਜੋਤ ਜੋਏ, ਖੁਸ਼ਖੁਸ਼ੀ, ਰਵਿੰਦਰ ਚਹਿਲ। ਸੋ ਇਹ ਸੀਗੇ ਜੀ ਆਪਣੇ ਦੋ ਨੂੰਹਾਂ ਦੇ ਸਾਂਝੇ ਵਿਹੜੇ ਦੇ ਚਾਰੇ ਭਾਗਾਂ ਦੇ ਕਮੈਂਟ ਜੋ ਤੁਸੀਂ ਕੀਤੇ ਸੀਗੇ। ਬਹੁਤ ਸੋਹਣੇ ਸੋਹਣੇ ਕਮੈਂਟ ਕਰੇ ਸੀ। ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਇਸ ਤਰ੍ਹਾਂ ਸਪੋਰਟ ਪਿਆਰ ਬਣਾਏ ਰੱਖੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਸੋ ਅਸੀਂ ਵੀ ਤੁਹਾਡੇ ਲਈ ਵਧੀਆ ਵਧੀਆ ਕਨਸੈਪਟ ਇਸੇ ਤਰ੍ਹਾਂ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਦੇਖੋ ਸਾਡਾ ਕੰਮ ਆ ਅਸੀਂ ਕਰਨਾ, ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਅਸੀਂ ਜ਼ਿਆਦਾ ਕਰ ਸਕਾਂਗੇ। ਸੋ ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਅੱਗੇ ਭਾਗਾਂ ਨੂੰ ਵੀ ਐਵੇਂ ਪਿਆਰ ਦਿੰਦੇ ਰਹੋ। ਸੋ thank you ਜੀ, ਧੰਨਵਾਦ।